ਹਰਿੰਦਰ ਸਿੰਘ ਜੀ, ਵਿਕਰਮ ਜੀ ਮਜੀਠੀਆ ਫੇਰ ਗਰਜੇ ਇੱਕ ਤਰ੍ਹਾਂ ਆਪਣੇ ਰੂਪ 'ਚ।
ਹਾਂਜੀ, ਦੇਖੋ ਵਿਕਰਮ ਮਜੀਠੀਆ ਸਾਰੇ ਗਰਜੀ ਜਾਂਦੇ ਨੇ ਜੀ, ਕਾਂਗਰਸੀ ਆਪਦਾ ਗਰਜੀ ਜਾਂਦੇ ਨੇ, ਅਕਾਲੀ ਆਪਦਾ ਗਰਜੀ ਜਾਂਦੇ ਨੇ, ਉਹ ਜਥੇਦਾਰ ਜਿਹੜਾ ਇਹਨਾਂ ਨੇ ਲਾਇਆ ਉਹ ਅੱਡ ਆਪਦਾ ਗਰਜੀ ਜਾਂਦਾ, ਸਾਰੇ ਗਰਜੀ ਹੋਈ ਜਾਂਦੇ ਨੇ, ਸੀਐਮ ਸਾਹਿਬ ਅੱਡ ਗਰਜੀ ਜਾਂਦੇ ਨੇ, ਤੇ ਮਤਲਬ ਗਰਜਣ ਦਾ ਹੀ ਕੰਮ ਹੋ ਰਿਹਾ, ਲੋਕਾਂ ਦਾ ਕੰਮ ਤਾਂ ਕੋਈ ਹੋ ਹੀ ਨਹੀਂ ਰਿਹਾ।
ਜੀ। ਜੀ ਜੀ। ਸਹੀ ਗੱਲ ਹੈ, ਲੋਕਾਂ ਦੇ ਵੱਲ ਕੋਈ ਕਿਸੇ ਦਾ ਧਿਆਨ ਨਹੀਂ ਹੈ।
ਹਾਂ।
ਔਰ ਵਿਕਰਮ ਜੀ, ਮੈਂ ਦੱਸਦਾ, ਵਿਕਰਮ ਮਜੀਠੀਆ ਦੀ ਕੱਲ ਸਿਕਿਉਰਿਟੀ ਹਟਾ ਦਿੱਤੀ ਹੈ, ਜਿੱਥੋਂ ਆ ਬਿਆਨ ਆਇਆ, ਕਹਿੰਦੇ ਵੀ ਉਹ ਬਹੁਤ ਯਾਨੀ ਕਿ ਅਪਸ਼ਬਦ ਬੋਲੇ ਆ ਭਗਵੰਤ ਮਾਨ ਜੀ ਨੂੰ, ਕਹਿੰਦੇ ਵੀ ਮੇਰੇ ਅੜਿੱਕੇ ਨਾ ਆ ਜੀ, ਨਹੀਂ ਤਾਂ ਫਿਰ ਬਹੁਤ ਬੁਰਾ ਹਾਲ ਹੋਏਗਾ। ਐਦਾਂ ਸ਼ਬਦ ਬੋਲਿਆ ਇੱਕ ਸੀਐਮ ਨੂੰ।
ਹਾਂਜੀ, ਦੇਖੋ ਬੋਲੇ ਤਾਂ ਜ਼ਰੂਰ ਨੇ, ਗੱਲ ਕਰ ਵੀ ਦੇਖੋ ਭਾਸ਼ਾ ਦੀ ਮਰਿਆਦਾ ਜਿਹੜੀ ਉਹ ਜ਼ਰੂਰ ਰੱਖਣੀ ਚਾਹੀਦੀ ਹੈ, ਪਰ ਗੱਲ ਤਾਂ ਇਹ ਹੈ ਵੀ ਜਦੋਂ ਸਿਕਿਉਰਿਟੀ ਜਦੋਂ ਲੋਕਾਂ ਨੇ ਹਰਾਤੇ ਜੀ, ਫਿਰ ਸਿਕਿਉਰਿਟੀ ਤਾਂ ਲੋਕ ਕਹਿੰਦੇ ਆ ਵੀ ਮਤਲਬ ਵੀ ਤੁਸੀਂ ਭਾਈ ਸਿਕਿਉਰਿਟੀ ਦੇ ਯੋਗ ਨਹੀਂ ਰਹੇ, ਜੇ ਹਾਰੇ ਨੇ ਤਾਂ ਹੀ ਸਿਕਿਉਰਿਟੀ ਘਟਾਈ ਹੈ, ਜੇ ਜਿੱਤੇ ਹੁੰਦੇ ਫਿਰ ਸਿਕਿਉਰਿਟੀ ਕਾਹਨੂੰ ਘਟਾਉਂਦੇ?
ਜੀ ਹਾਂ ਜੀ,
ਇਹਦੇ ਵਿੱਚ ਮਾਨ ਸਾਹਿਬ ਦਾ ਕੀ ਕਸੂਰ ਹੈ? ਜੇ ਸਿਕਿਉਰਿਟੀ ਰੱਖਣੀ ਹੈ ਤਾਂ ਆਪਦੀ ਪਰਸਨਲ ਸਿਕਿਉਰਿਟੀ ਰੱਖੋ, ਆਪਦੀਆਂ ਤਨਖਾਹਾਂ ਦਿਓ ਤੇ ਉਹਨਾਂ ਨੂੰ ਚਾਹੇ ਜਹਾਜ਼ ਰੱਖ ਲਓ ਨਾਲ, ਜਾਂ ਮਤਲਬ ਇਹ ਕੀ ਗੱਲ ਹੈ? ਸਰਕਾਰ ਦੀ ਜ਼ਿੰਮੇਵਾਰੀ ਥੋੜੀ ਹੈ, ਸਰਕਾਰ ਨੇ ਤਾਂ ਸਾਰੇ ਪੰਜਾਬ ਨੂੰ ਸਿਕਿਉਰਿਟੀ ਦੇਣੀ ਹੈ, ਇਕੱਲੇ ਇੱਕ ਬੰਦੇ ਨੂੰ ਥੋੜੀ ਦੇਣੀ ਹੈ।
ਜੀ ਜੀ।
ਕੁਛ ਤਾਂ ਰਾਜਸੀ ਲੀਡਰਾਂ ਤੋਂ ਜਿਹੜੀਆਂ ਸਰਕਾਰੀ ਸਿਕਿਉਰਟੀਆਂ ਨੇ ਇਹ ਘਟਾ ਕੇ ਪਬਲਿਕ ਦੀ ਸਿਕਿਉਰਿਟੀ ਵਧਾਉਣੀ ਚਾਹੀਦੀ ਹੈ ਤਾਂ ਕਿ ਪਬਲਿਕ 'ਚ ਵਿਸ਼ਵਾਸ ਹੋਵੇ, ਪਬਲਿਕ ਸੁੱਖ ਸ਼ਾਂਤੀ ਨਾਲ ਰਹੇ, ਪਬਲਿਕ ਮਤਲਬ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਇਸੇ ਵਿੱਚ ਹੀ ਰਾਜ ਦਾ ਭਲਾ ਹੁੰਦਾ, ਇਸੇ ਵਿੱਚ ਹੀ ਸਰਕਾਰ ਦਾ ਭਲਾ ਹੁੰਦਾ।
ਉਹਨਾਂ ਨੇ ਇੱਕ ਸਵਾਲ ਇਹ ਉਠਾਇਆ ਕਿ ਕਹਿੰਦੇ ਦੋ ਹਜ਼ਾਰ ਇੱਕੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਕਹਿੰਦੇ ਯਾਨੀ ਕਿ ਪੰਜ ਸਿੱਟਾਂ ਬਣਾ ਦਿੱਤੀਆਂ ਗਈਆਂ ਚਾਰ ਸਾਲਾਂ ਵਿੱਚ ਮੇਰੇ ਖਿਲਾਫ। ਕਹਿੰਦੇ ਹੁਣ ਡਰੱਗ ਦੇ ਕੇਸ ਦੇ ਵਿੱਚ ਕੇਜਰੀਵਾਲ ਜਿਹੜਾ ਇਹਦਾ ਸੁਪਰੀਮੋ ਹੈਡ ਹੈ, ਉਹ ਮੇਰੇ ਤੋਂ ਮਾਫੀ ਮੰਗ ਚੁੱਕਿਆ ਲਿਖਤੀ ਰੂਪ ਵਿੱਚ। ਕਹਿੰਦਾ ਫਿਰ ਵੀ ਇਹ ਮੈਨੂੰ ਜਾਣ ਕੇ ਘਸੀਟ ਰਹੇ ਨੇ, ਹਰ ਵਾਰ ਸਿੱਟ ਦੇ ਵਿੱਚ ਫਸਾ ਦਿੰਦੇ ਨੇ, ਇਹ ਮੇਰੇ ਤੇ ਕੋਈ ਅਲੱਗ ਪਰਚਾ ਪਾਉਣ ਦੀ ਕੋਸ਼ਿਸ਼ ਕਰ ਰਿਹਾ ਭਗਵੰਤ ਮਾਨ।
ਦੇਖੋ ਜੀ, ਇਹ ਪਰਚਾ ਪਾਉਣ ਦੀ ਜਿਹੜਾ ਪਰਚਾ ਪਰਚਾ ਇਹ ਖੇਡੀ ਜਾਂਦੇ ਨੇ ਆਪ ਚ, ਇਹ ਮਤਲਬ ਇਹਨਾਂ ਨੇ ਸ਼ੁਰੂ ਕੀਤਾ ਹੋਇਆ ਹੈ।
ਜੀ।
ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਨਜਾਇਜ਼ ਪਰਚਿਆਂ ਦਾ ਜਿਹੜਾ ਪ੍ਰਚਲਨ ਸੀ ਉਹ ਸ਼ੁਰੂ ਕੀਤਾ ਤੇ ਹੁਣ ਇਹਨਾਂ ਦੇ ਜਦੋਂ ਇਹ ਪਰਚਿਆਂ ਚ ਆਉਂਦੇ ਨੇ ਤਾਂ ਹੁਣ ਆਪਦੇ ਵਾਰੀ ਇਹ ਇਸ ਤਰ੍ਹਾਂ ਕਰਦੇ ਨੇ, ਨਹੀਂ ਕਰਨਾ ਚਾਹੀਦਾ। ਤੇ ਜਿਹੜਾ ਡਰੱਗ ਵਾਲਾ ਉਹ ਤਾਂ ਸਿੱਟ ਸਿੱਟ ਦੇ ਖੇਡ ਰਹੇ ਨੇ ਜੀ, ਇਹ ਮਤਲਬ ਕੋਈ ਕੋਈ ਥੋੜੀ ਪਬਲਿਕ ਤੇ ਤਾਂ ਜਦੋਂ ਪਰਚਾ ਪੈਂਦਾ ਡਰੱਗ ਦਾ ਕੋਈ ਸਿੱਟ ਨਹੀਂ ਪੈਂਦੀ, ਉਹਨੂੰ ਤਾਂ ਉਹਨੂੰ ਤਾਂ ਫੜ ਕੇ ਜੇਲ੍ਹ 'ਚ ਸਿੱਟਦੇ ਨੇ।
ਜੀ।
ਇਹ ਆਪ ਚ ਮਤਲਬ ਇਹਨਾਂ ਦੇ ਜਿਹੜਾ ਖੇਡ ਹੈਗੀ ਇਹ ਸਿੱਟ ਸਿੱਟ ਦੀ ਬਣਾਈ ਹੋਈ, ਇਹ ਉਹ ਖੇਡ ਰਹੇ ਨੇ, ਇਹ ਤੋਂ ਵੱਧ ਹੋਰ ਕੋਈ।
ਔਰ ਦੇਖੋ, ਪਹਿਲਾਂ ਸਿੱਟ ਕਿਸੇ ਮੇਨ ਮਕਸਦ ਲਈ ਬਿਠਾਈ ਜਾਂਦੀ ਸੀ, ਬਹੁਤ ਔਖੀ ਚੋਣ ਹੁੰਦੀ ਸੀ। ਹੁਣ ਤਾਂ ਸਿੱਟ ਐਦਾਂ ਬਣ ਜਾਂਦੀ ਹੈ ਕਿ ਜਿਵੇਂ ਆਮ ਥਾਣੇ ਪੁਲਿਸ ਹੁੰਦੀ ਹੈ।
ਦੇਖੋ ਜੀ, ਸਿੱਟ ਵਾਲਾ ਜਿਹੜਾ ਮਸਲਾ ਉਹ ਤਾਂ ਸਾਰੇ ਪੰਜਾਬ ਦੇ ਜਿਹੜੇ ਪਰਚੇ ਨੇ ਅੱਜ ਸੱਤ ਤੋਂ ਲੈ ਕੇ ਹੁਣ ਪੱਚੀ ਤੱਕ ਪਏ ਨੇ, ਇਹਨਾਂ ਤੇ ਸਿੱਟ ਇਹਦੇ ਤੇ ਕਿਸੇ ਮਾਨਯੋਗ ਜੱਜ ਦੀ ਅਧਿਅਕਸ਼ਤਾ ਦੇ ਵਿੱਚ, ਚਾਹੇ ਉਹ ਸੁਪਰੀਮ ਕੋਰਟ ਦਾ ਹੋਵੇ ਚਾਹੇ ਹਾਈ ਕੋਰਟ ਦੇ ਹੋਣ, ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਮਤਲਬ ਇੱਕ ਸਿੱਟ ਦਾ ਗਠਨ ਕੀਤਾ ਜਾਣਾ ਚਾਹੀਦਾ।
ਜੀ
ਤੇ ਜਿਹੜੇ ਨਜਾਇਜ਼ ਪਰਚੇ ਪਏ ਹੋਏ ਨੇ ਡਰੱਗ ਦੇ, ਉਹ ਪਰਚਿਆਂ ਦੇ ਵਿੱਚ ਛਾਣਬੀਣ ਕਰਕੇ ਉਹਨਾਂ ਨੂੰ ਰਿਜੈਕਟ ਕੀਤਾ ਜਾਣਾ ਚਾਹੀਦਾ ਤੇ ਜਿਹੜੇ ਬਣਦੇ ਦੋਸ਼ੀ ਨੇ ਮੁਲਾਜ਼ਮ ਨੇ ਜਾਂ ਕੋਈ ਕਿਸੇ ਅਫਸਰ ਹੈ ਜਾਂ ਕੋਈ ਰਾਜਨੀਤਿਕ ਲੀਡਰ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਪਰ ਡਾਕਟਰ ਸਾਹਿਬ, ਇਹ ਮਾਨਯੋਗ ਕੋਰਟਾਂ ਸਾਹਿਬ ਦੇਖਦੇ ਨਾ, ਉਹ ਤਾਂ ਬਸ ਜੋ ਇੱਕ ਪੁਲਿਸ ਵਾਲੇ ਨੇ ਲਾਲ ਪੈਨ ਨਾਲ ਲਿਖ ਦਿੱਤਾ, ਉਹ ਹੀ ਸੱਚ ਮੰਨਿਆ ਜਾਂਦਾ।
ਅਤੇ ਇਹ ਤਾਂ ਹੀ ਤਾਂ ਸਾਡੇ ਦੇਸ਼ ਦੀ ਤਰਾਸਦੀ ਇਹੀ ਤਾਂ ਹੈਗੀ ਹੈ ਜੀ। ਮਤਲਬ ਜਿਹੜੀਆਂ ਸਾਡੀਆਂ ਮਾਨਯੋਗ ਕੋਰਟਾਂ ਨੇ, ਇਹਨਾਂ ਨੂੰ ਕੁਝ ਚੀਜ਼ਾਂ ਦੇ ਉੱਤੇ ਬਾਅਦ ਚ ਸੰਗਿਆਨ ਲੈਣਾ ਚਾਹੀਦਾ ਹੁੰਦਾ, ਉਹਦੀ ਅਸਲੀਅਤ ਜਾਣਨ ਵਾਸਤੇ ਕੋਈ ਕਮੇਟੀ ਬਣਾਉਣ, ਕੋਈ ਆਪਦੀ ਪ੍ਰਧਾਨਗੀ ਦੇ ਵਿੱਚ ਕਮੇਟੀ ਬਣਾਵੇ, ਮਾਨਯੋਗ ਹਾਈ ਕੋਰਟ ਬਣਾਵੇ ਚਾਹੇ ਮਾਨਯੋਗ ਸੁਪਰੀਮ ਕੋਰਟ ਬਣਾਵੇ, ਤਾਂ ਕਿ ਲੋਕਾਂ ਨੂੰ ਇਨਸਾਫ ਮਿਲ ਸਕੇ। ਬਦਕਿਸਮਤੀ ਇਹ ਹੈ ਵੀ ਇਹ ਰਾਜ ਕਾਨੂੰਨ ਨੇ ਜਿਹੜੇ ਕੋਰਟਾਂ ਨੂੰ ਇਹ ਰਾਜਨੀਤਿਕ ਲੋਕ ਬਣਾ ਕੇ ਦਿੰਦੇ ਨੇ, ਇਹ ਆਪਦਾ ਰਾਜਨੀਤਿਕ ਰੋਟੀਆਂ ਸੇਕਣ ਦੇ ਮਾਰੇ ਇੱਕ ਦੂਜੇ ਤੇ ਪਰਚਾਵਾਦ ਦਾ ਜਿਹੜਾ ਸਿਸਟਮ ਹੈ ਉਹ ਕਰੀ ਜਾਂਦੇ ਨੇ ਕੋਰਟਾਂ। ਚਾਹੇ ਉਸ ਗੱਲ ਨੂੰ ਅਸਲੀਅਤ ਦਾ ਪਤਾ ਬਾਅਦ ਚ ਲੱਗ ਜੇ, ਪਰ ਉਹ ਕੋਰਟਾਂ ਵੀ ਇੱਕ ਬੰਧਨ ਚ ਹੋ ਜਾਂਦੀਆਂ ਨੇ, ਉਹਨਾਂ ਨੂੰ ਉਹਦੇ ਮੁਤਾਬਕ ਫੈਸਲਾ ਕਰਨਾ ਪੈਂਦਾ। ਮਤਲਬ ਚਾਹੀਦਾ ਤਾਂ ਇਹ ਹੁੰਦਾ ਵੀ ਮਾਨਯੋਗ ਕੋਰਟਾਂ ਦੀ ਇਹਦਾ ਦੇ ਵਿੱਚ ਕੋਈ ਕਮੇਟੀ ਬਣੇ ਜਿਹੜੀ ਹਰ ਇੱਕ ਪਹਿਲੂ ਦਾ ਜੋ ਵੀ ਪ੍ਰਚਲਨ ਚੱਲਿਆ ਉਹਦੇ ਉੱਤੇ ਜਾਂਚ ਪੜਤਾਲ ਕਰੇ ਤੇ ਉਹਦੇ ਮੁਤਾਬਕ ਨਿਰਪੱਖ ਫੈਸਲੇ ਕਰਨ।
ਡਾਕਟਰ ਸਾਹਿਬ, ਹੁਣ ਸੁਖਬੀਰ ਬਾਦਲ ਤੇ ਯਾਨੀ ਕਿ ਦਲਜੀਤ ਸਿੰਘ ਚੀਮਾ ਰੌਲਾ ਪਾ ਰਹੇ ਨੇ, ਉਹਨਾਂ ਦੇ ਬਿਆਨ ਵੀ ਆਏ ਨੇ ਸਾਹਮਣੇ, ਪਰ ਇਹ ਭੁੱਲ ਲੋਕ ਭੁੱਲ ਗਏ ਕਿ ਤੁਹਾਨੂੰ ਯਾਦ ਹੋਣਾ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਅਠਾਰਾਂ ਉੱਨੀ ਤੱਕ ਤਿੰਨ ਲੱਖ ਪਰਚੇ ਪਾਏ ਗਏ ਐਨਡੀਪੀਐਸ ਦੇ ਔਰ ਨਜਾਇਜ਼ ਗੋਲੀਆਂ ਪਾਊਡਰ ਮੁੰਡੇ ਦੇ ਪਾਏ ਗਏ। ਹਾਲਾਂਕਿ ਇਹ ਇਸ ਨਸ਼ੇ ਬਾਰੇ ਪਤਾ ਹੀ ਨਹੀਂ ਸੀ ਜੱਜਾਂ ਨੂੰ ਵੀ ਕਦ ਜ਼ਮਾਨਤ ਦੇਣੀ ਹੈ, ਉਹ ਵਿਚਾਰੇ ਅੱਜ ਵੀ ਜੇਲ੍ਹਾਂ ਗਈ ਬੈਠੇ ਨੇ।
ਦੇਖੋ ਜੀ, ਇਹ ਜਿਹੜੇ ਐਨਡੀਪੀਐਸ ਦੇ ਨੇ, ਇਹਨਾਂ ਦੀ ਤਾਂ ਇਹਨਾਂ ਦੀ ਤਾਂ ਬਹੁਤ ਹੀ ਡੂੰਘਾਈ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ ਤਾਂ ਕਿ ਸੱਚ ਸਾਹਮਣੇ ਆਵੇ। ਗੱਲ ਕਰ, ਬਦਕਿਸਮਤੀ ਇਹ ਹੈ ਵੀ ਪੋਲੀਟੀਕਲ ਮੰਡੈਂਟ ਦੇ ਕਾਰਨ ਇਹ ਇੱਕ ਦੂਜੇ ਤੇ ਪਰਚੇ ਦੇਈ ਜਾਂਦੇ ਨੇ ਤੇ ਇਹਨਾਂ ਨੇ ਬਸ ਇਹਨੂੰ ਇੱਕ ਹਥਿਆਰ ਦੇ ਤੌਰ ਤੇ ਵਰਤਿਆ ਜਾਣ ਲੱਗ ਗਿਆ, ਹੋਰ ਇਹਦੇ ਵਿੱਚ ਕੁਝ ਨਹੀਂ ਹੈ। ਦੇਸ਼ ਦੇ ਵਿੱਚ ਜੋ ਕੁਝ ਚੱਲਦਾ, ਜੋ ਸਰਕਾਰੀ ਨਸ਼ਾ ਵਿਕਦਾ, ਉਹ ਉਵੇਂ ਜੁਕਰੀ ਵਿਕੀ ਜਾਂਦਾ। ਯੂਪੀ ਦੇ ਵਿੱਚ ਪਚਵੰਜਾ ਹਜ਼ਾਰ ਕਰੋੜ ਦਾ ਵੇਚਣਾ, ਆਪਾਂ ਗਿਆਰਾਂ ਹਜ਼ਾਰ ਵੀਹ ਕਰੋੜ ਦਾ ਵੇਚਣਾ। ਯੂਪੀ ਦੇ ਇਹਦੇ ਹਿਮਾਚਲ ਦੇ ਵਿੱਚ ਵੀ ਪੰਜ ਹਜ਼ਾਰ ਕਰੋੜ ਰੁਪਏ ਦਾ ਵੇਚਣਾ, ਬਾਰਾਂ ਹਜ਼ਾਰ ਕਰੋੜ ਰੁਪਏ ਦਾ ਨਸ਼ਾ ਇੱਧਰ ਹਰਿਆਣੇ ਦੇ ਵਿੱਚ ਵੀ ਵੇਚਣਾ, ਪੰਜ ਹਜ਼ਾਰ ਦਾ ਪੰਜ ਹਜ਼ਾਰ ਕਰੋੜ ਦਾ ਜੰਮੂ ਕਸ਼ਮੀਰ ਦੇ ਵਿੱਚ ਵੀ ਵੇਚਣਾ। ਮਤਲਬ ਨਸ਼ਾ ਤਾਂ ਹਰ ਇੱਕ ਥਾਂ ਤੇ ਵਿਕਦਾ, ਸਰਕਾਰ ਵੇਚਦੀ ਹੈ। ਸਰਕਾਰ ਗੱਲ ਕਰਨ ਲੋਕਾਂ ਨੂੰ, ਸਰਕਾਰ ਨਸ਼ਾ ਵੇਚਦੀ ਹੈ ਤੇ ਜੇਲ੍ਹਾਂ ਦੇ ਵਿੱਚ ਲੋਕਾਂ ਨੂੰ ਫਸਾਇਆ ਜਾਂਦਾ ਹੈ। ਇਹਦੇ ਉੱਤੇ ਵੱਡੀ ਡੂੰਘਾਈ ਨਾਲ ਜਾਂਚ ਕਰਨ ਦੀ ਲੋੜ ਹੈ।
ਡਾਕਟਰ ਸਾਹਿਬ, ਮੈਂ ਨਾ ਅੱਜ ਇੱਕ ਬੜੀ ਵਧੀਆ ਵੀਡੀਓ ਦੇਖ ਰਿਹਾ ਸੀ ਆਪਣੇ ਚੈਨਲ ਤੇ ਹੀ, ਸਾਡੇ ਮੈਡਮ ਵੱਲੋਂ ਚਲਾਈ ਗਈ ਹੈ, ਮੈਂ ਅੱਜ ਦੇਖ ਸਕਿਆ ਤੇ ਮਾਫੀ ਚਾਹੁੰਦਾ ਮੈਂ ਅਪਡੇਟ ਲੇਟ ਦੇ ਰਿਹਾ। ਡਾਕਟਰ ਸਾਹਿਬ, ਇਕੱਤੀ ਮਾਰਚ ਨੂੰ ਠੇਕੇ ਟੁੱਟੇ ਮੰਨਦੇ ਆ, ਤੇ ਇੱਕ ਪਿੰਡ ਹੈ ਮੋਗੇ ਨੇੜੇ ਦਾ, ਉੱਥੇ ਅਨਾਉਂਸਮੈਂਟ ਹੋ ਰਹੀ ਰਿਕਸ਼ੇ ਦੇ ਵੀ ਸ਼ਰਾਬ ਇੱਕ ਸੌ ਵੀਹ ਦੇ ਬੋਤਲ ਲੈ ਲਓ, ਸ਼ਰਾਬ ਇੱਕ ਸੌ ਵੀਹ ਰੁਪਏ ਵਧੀਆ, ਇੰਨੇ ਦਾ ਪਊ ਇੰਨੇ ਦਾ, ਤਾਂ ਉੱਥੇ ਲੋਕ ਵੀ ਇਕੱਠੇ ਹੋਏ।
ਮੈਂ ਤੁਹਾਨੂੰ ਭੇਜੀ ਤਾਂ ਹੈਗੀ ਮੈਂ ਤੁਹਾਨੂੰ ਭੇਜੀ ਹੈ ਵੀ ਇੱਕ ਸੌ ਵੀਹ ਰੁਪਈਆਂ ਦੀ ਬੋਤਲ ਸੱਠ ਦਾ ਆਦੀ ਆ, ਤੀਹ ਦਾ ਪਊਗਾ, ਮਤਲਬ ਲਾਈਨਾਂ ਲੱਗੀਆਂ ਨੇ, ਐਡ ਪੂਰੀ ਹੋਈ ਹੈ ਤੇ ਨਾ ਹੀ ਕਿਸੇ ਮਤਲਬ ਠੇਕੇਦਾਰ ਦਾ ਠੇਕਾ ਢਹਿ, ਨਾ ਹੀ ਠੇਕੇਦਾਰ ਦੀ ਕੋਈ ਬਿਲਡਿੰਗ ਢਹੀ ਹੈ।
ਦੇਖੋ ਜੀ। ਹਾਂਜੀ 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 ਹਾਂ ਜੀ
ਪਤਾ ਨਹੀਂ ਇਹਨੂੰ ਨਸ਼ਾ ਨਹੀਂ ਮੰਨਦੇ, ਪਤਾ ਨਹੀਂ ਕੀ ਆ। ਕੱਲ ਵੀ ਸਰਕਾਰ ਨੇ ਸਹੁੰ ਚੱਕੀ ਹੈ, ਕੇਜਰੀਵਾਲ ਸਾਹਿਬ ਨੇ ਸਹੁੰ ਚੱਕੀ ਹੈ, ਕੇਜਰੀਵਾਲ ਸਾਹਿਬ ਨੇ ਸਰਕਾਰ ਤੋਂ ਸਹੁੰ ਚੁਕਾਈ ਹੈ ਵੀ ਸਰਕਾਰ ਦਾ ਕੋਈ ਨੁਮਾਇੰਦਾ, ਸਰਕਾਰ ਦਾ ਕੋਈ ਅਫਸਰ ਨਸ਼ਾ ਨਹੀਂ ਕਰੇਗਾ।
ਜੀ
ਪਤਾ ਨਹੀਂ ਕੌਣ ਨਸ਼ਾ ਕਰਦਾ, ਕੌਣ ਨਹੀਂ ਕਰਦਾ। ਪੰਜਾਬ ਦੇ ਵਿੱਚੋਂ ਗਿਆ ਬਾਰਾਂ ਹਜ਼ਾਰ ਕਰੋੜ ਦੀ ਤਾਂ ਵੀ ਵਿਕੂਗੀ ਸ਼ਰਾਬ।
ਜੀ, ਯਾਨੀ ਕਿ ਸ਼ਰਾਬ ਨਸ਼ਾ ਨਹੀਂ ਹੈ ਤੇ ਇਹ ਜਿਹੜਾ ਸਿੱਧੇ ਫਿਰ ਉਹਦੇ ਉੱਪਰ ਜਿਹੜਾ ਲਿਖਿਆ ਹੁੰਦਾ ਹੈ this is warning, ਉਹ ਵਾਰਨਿੰਗ ਹਟਾ ਦੇਣ ਨਾ ਫਿਰ ਸ਼ਰਾਬ ਵੀ ਦਾ ਨਸ਼ਾ ਹੈ। ਹਾਂ, ਸਰਕਾਰ ਨੂੰ ਮੰਨਦੇ ਆ ਵੀ ਉੱਚੋਂ ਫਾਇਦਾ ਹੋ ਰਿਹਾ ਹੈ, ਮੰਨਦੇ ਹੋ ਜਿਹੜੇ ਨਸ਼ਾ ਸਰਕਾਰ ਨੂੰ ਫਾਇਦਾ ਹੁੰਦਾ ਹੈ ਉਹ ਸਰਕਾਰ ਵੇਚ ਰਹੀ ਖੁਦ, ਤੇ ਜਿਹੜੇ ਨਹੀਂ
ਹਾਂ, ਵਾਰਨਿੰਗ ਤਾਂ ਇਹ ਹੈ ਨਾ ਜੀ, ਵਾਰਨਿੰਗ ਦੇ ਉੱਤੇ ਤਾਂ ਅਗਲਾ ਹੱਥ ਧਰ ਲੈਂਦਾ।
ਜੀ।
ਵਾਰਨਿੰਗ ਦੇ ਤਾਂ ਕੋਈ ਪੜ੍ਹਦਾ ਹੀ ਨਹੀਂ, ਵਾਰਨਿੰਗ ਦੇ ਉੱਤੇ ਹੱਥ ਧਰ ਕੇ ਪੜ੍ਹੀ ਜਾਂਦੀ ਹੈ। ਜੇ ਵਾਰਨਿੰਗ ਹੋਵੇ ਤਾਂ ਮਤਲਬ ਇਹ ਕੰਮ ਹਟ ਜਾਣ। ਇਹ ਕੰਮ ਇਸੇ ਕਰਕੇ ਨਹੀਂ ਹਟਦੇ। ਬਦਕਿਸਮਤੀ ਇਹ ਹੈ ਵੀ ਦੇਸ਼ ਦੀ ਜਿਹੜਾ ਵੀ ਮਟੀਰੀਅਲ, ਮੈਂ ਹੁਣ ਵੀ ਕਹਿੰਦਾ ਜੀ, ਜਿਹੜਾ ਵੀ ਮਟੀਰੀਅਲ ਇਕੱਠਾ ਹੋਇਆ ਬਾਰਾਂ, ਇਹ ਕਹਿੰਦੇ ਨੇ ਵੀ ਇੱਕ ਕੁਆਂਟਲ ਇੰਨਾ ਫਲਾਨਾ, ਉਹਦਾ ਜੇ ਕੈਮੀਕਲ ਲੈਬੋਰਟਰੀ ਦੇ ਵਿੱਚ ਸੈਂਪਲ ਭਰਿਆ ਜਾਵੇ ਤਾਂ ਪਤਾ ਲੱਗ ਜੂ ਤਾਂ ਵੀ ਉਹਦੇ ਵਿੱਚ ਕੀ ਹੈ।
ਅਹ ਡਾਕਟਰ ਸਾਹਿਬ, ਅਹ ਡਾਕਟਰ ਸਾਹਿਬ ਇੱਕ ਮਿੰਟ, ਆਪਣੇ ਦਰਸ਼ਕ ਆ ਗਏ ਨੇ, ਉਹ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਹੋਣਗੇ, ਮੈਂ ਉਹਨਾਂ ਦੀ ਗੱਲ ਸੁਣਿਓ, ਕੱਟਿਓ ਨਾ।
ਠੀਕ ਹੈ ਜੀ।
ਹੈਲੋ, ਹਾਂਜੀ ਮਾਲਵਿੰਦਰ ਜੀ, ਸਤਿ ਸ੍ਰੀ ਅਕਾਲ। ਹੈਲੋ,
ਸਤਿ ਸ੍ਰੀ ਅਕਾਲ ਜੀ ਸੋਢੀ ਸਾਹਿਬ।
ਸਤਿ ਸ੍ਰੀ ਅਕਾਲ ਮਾਲਵਿੰਦਰ ਜੀ, ਰਾਜਵਿੰਦਰ ਸਿੰਘ ਜੀ ਸੁਣ ਰਹੇ ਨੇ, ਜਿਹੜਾ ਸਵਾ- ਤੁਹਾਨੂੰ ਮੁੱਦਾ ਪਤਾ ਹੈ ਕਿ ਨਹੀਂ?
ਨਹੀਂ ਨਹੀਂ ਮੈਡਮ,
ਵਿਕਰਮਜੀਤ ਸਿੰਘ ਮਜੀਠੀਆ ਨੇ ਸਵਾਲ ਖੜਾ ਕਰ ਦਿੱਤਾ ਹੈ, ਉਹਨਾਂ ਦੀ ਕੱਲ੍ਹ ਸਿਕਿਉਰਿਟੀ ਖੋਹ ਲਈ ਗਈ ਹੈ ਤੇ ਉਹਨਾਂ ਨੇ ਸਵਾਲ ਖੜਾ ਕੀਤਾ ਵੀ ਤੁਸੀਂ ਬਦਲਾਅ ਦੀ ਗੱਲ ਕੀਤੀ, ਤੁਸੀਂ ਤਾਂ ਬਦਲਾ ਲੈਣ ਲੱਗ ਗਏ, ਕਹਿੰਦੇ ਪੰਜ ਵਾਰ ਸਿੱਟ ਬਣਾਤੀ ਮੇਰੇ ਤੇ।
ਦੇਖੋ ਜੀ, ਇਹ ਤਾਂ ਹੁਣ ਬਦਲੇ ਵਾਲੀ ਵੀ ਇਹਨਾਂ ਦੇ ਵਿੱਚ ਜਿਹੜਾ ਲੀਡਰਾਂ ਦੇ ਵਿੱਚ ਬਦਲਾ ਬਦਲੀ ਚੱਲ ਰਹੀ ਆ, ਪਰ ਇਹ ਸਾਡੀ ਸਰਕਾਰ ਨੂੰ, ਸੀਐਮ ਸਾਹਿਬ ਨੂੰ, ਸਾਡੇ ਭਗਵੰਤ ਮਾਨ ਸਾਹਿਬ ਨੂੰ ਇਹ ਸੋਚ ਲੈਣਾ ਦਾ ਬਦਲਾਖੋਰੀ ਛੱਡੋ, ਕੰਮ ਜਿਹੜੇ ਰਹਿੰਦੇ ਅੜੇ ਹੋਏ ਉਹ ਕੱਢੋ।
ਜੀ।
ਅਸੀਂ ਤਾਂ ਇਹ ਕਹਿੰਦੇ ਆ ਵੀ ਜਿਹੜੇ ਕੰਮ ਵਿਕਾਸ ਦੇ ਉਹਦੇ ਮਗਰ ਪੈ ਜਾਓ। ਪੰਜ ਸਾਲ ਲੋਕਾਂ ਨੇ ਤੁਹਾਨੂੰ ਦਿੱਤੇ ਨੇ, ਉਹ ਪੰਜ ਸਾਲਾਂ ਦਾ ਇੱਕ ਇੱਕ ਮਿੰਟ ਦਾ ਹਿਸਾਬ ਲੈਣਗੇ ਲੋਕ ਸੋਤੋਂ, ਪਰ ਜਿਹੜਾ ਵਿਕਾਸ ਦਾ ਕੰਮ ਆ ਉਹਨੂੰ ਤੇਜ਼ੀ ਨਾਲ ਕਰੋ। ਜਿਵੇਂ ਨਸ਼ਿਆਂ ਦਾ ਕਹਿ ਰਹੇ ਤੇ ਸਕੂਲਾਂ ਦਾ ਕੰਮ ਕਹਿ ਰਹੇ ਤੇ
ਹਾਂ
ਇਹ ਇਹ ਅਸੀਂ ਇਹ ਕਹਿੰਦੇ ਆ ਵੀ ਕੰਮ ਦੇ ਵੱਲ ਧਿਆਨ ਦੇਵੋ।
ਜੀ
ਇਹ ਤਾਂ ਮੁੱਦੇ ਜਿਉਂਦੇ ਬੰਦਿਆਂ ਜਿਉਂਦੇ ਬੰਦਿਆਂ ਦੇ ਨਾਲ ਚੱਲਦੀ ਰਹਿਣਗੇ, ਮਰੇ ਹੋਏ ਜਾਣਗੇ ਉਹਦੇ ਕਿਹਦੇ ਜਾਣਗੇ ਮੁੱਦੇ ਨਾਲ, ਪਰ ਕੰਮ ਵਿਕਾਸ ਦੇ ਵੱਲ ਵਧੋ ਤੁਸੀਂ।
ਸੁਣੋ, ਮੈਂ ਮੈਂ ਇੱਕ ਮਿੰਟ ਕੱਟਿਓ ਨਾ, ਉਧਰ ਡਾਕਟਰ ਸਾਹਿਬ ਜੁੜੇ, ਡਾਕਟਰ ਸਾਹਿਬ ਤੋਂ ਜਵਾਬ ਲੈਣਾ। ਡਾਕਟਰ ਸਾਹਿਬ ਸੁਣਿਆ ਤੁਸੀਂ ਕੀ ਕਿਹਾ? ਇਹ ਮਾਲਵਿੰਦਰ ਜੀ ਸੰਗਰੂਰ ਤੋਂ ਕਿਸਾਨ ਭਰਾ ਸਾਡੇ ਨਾਲ ਜੁੜਦੇ ਨੇ,
ਹਾਂਜੀ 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 ਹਾਂਜੀ
ਇਹਦੇ ਇਹਨਾਂ ਦਾ ਕਹਿਣਾ ਹੈ ਵੀ ਤੁਸੀਂ ਸਿੱਖਿਆ ਦਾ ਕੰਮ ਕਰੋ, ਵਿਕਾਸ ਵੱਲ ਧਿਆਨ ਦਿਓ, ਸਰਕਾਰ ਦਾ ਥੋੜਾ ਟਾਈਮ ਰਹਿ ਗਿਆ।
ਹਾਂਜੀ, ਇਹ ਤਾਂ ਗੱਲ ਇਹ ਸਾਰੀ ਇਹਨਾਂ ਨੇ ਤਾਂ ਕਿਹਾ ਹੀ ਕਿਹਾ, ਸਿਆਣੇ ਬੰਦੇ ਨੇ ਗੱਲ ਕਰ, ਸਾਰਾ ਪੰਜਾਬ ਹੀ ਇਹ ਗੱਲ ਕਹਿੰਦਾ, ਤਰਾਸਦੀ ਇਸ ਗੱਲ ਦੀ ਹੈ ਵੀ ਅਸਰ ਨਹੀਂ ਹੁੰਦਾ ਤਾਂ ਇਹਨਾਂ ਤੇ ਨਹੀਂ ਹੁੰਦਾ। ਲੋਕ ਸਿੱਖਿਆ ਵਾਲੇ ਪਾਸੇ, ਲੋਕ ਸਿਹਤ ਵਾਲੇ ਪਾਸੇ, ਤਾਂ ਲੋਕ ਬਦਲਾਅ। ਇਸੇ ਕਰਕੇ ਸਰਕਾਰ ਨੇ, ਲੋਕਾਂ ਨੇ ਜਿਹੜਾ ਬਹੁਮਤ ਬਾਨਵੇਂ ਦਾ ਦਿੱਤਾ ਸੀ, ਬਦਲਾਅ ਦੇ ਮਾਰਿਆ ਨਹੀਂ ਦਿੱਤਾ ਸੀ ਵੀ ਸਿੱਖਿਆ ਦੇ ਵਿੱਚ ਕੋਈ ਸਿੱਖਿਆ ਕ੍ਰਾਂਤੀ ਆਊਗੀ ਤੇ ਸਿਹਤ ਦੇ ਵਿੱਚ ਕੋਈ ਸਿਹਤ ਕ੍ਰਾਂਤੀ ਆਊਗੀ, ਪਰ ਨਹੀਂ ਆਈ।
ਜੀ
ਇਹ ਤਾਂ ਇੱਕ ਮਤਲਬ ਨਸ਼ੇ ਦਾ ਜਿਹੜਾ ਮਸਲਾ ਹੈ, ਨਸ਼ਾ ਤੁਸੀਂ ਲਾਓ ਜੀ ਸਕੂਲਾਂ ਦੇ ਵਿੱਚ ਵੀ ਜਿਹੜਾ ਨਸ਼ਾ ਹੈ, ਇਹ ਕੈਮੀਕਲ ਨਸ਼ਾ ਨੇ, ਜਿਹੜਾ ਸਿੰਥੈਟਿਕ ਡਰੱਗ ਹੈ, ਇਹ ਸਿੱਧੀ ਨਹੀਂ ਮਿਲਦੀ ਹੁੰਦੀ।
ਜੀ
ਇਹ ਸਿੱਧੀ ਤਾਂ ਕਿਸੇ ਨੂੰ ਕਿਸੇ ਲਾਇਸੈਂਸ ਤੇ ਹੀ ਮਿਲਦੀ ਹੁੰਦੀ ਹੈ। ਇਹ ਤਾਂ ਲੋਕਾਂ ਨੂੰ ਚੱਕਰ ਪਾਇਆ ਹੋਇਆ ਹੈ। ਦੂਜੀ ਗੱਲ ਇਹ ਹੈ ਵੀ ਸਕੂਲਾਂ ਦੇ ਵਿੱਚ ਟੌਫੀਆਂ ਵੀ ਮਤਲਬ ਡਰੱਗ ਵਾਲੀਆਂ ਵਿਕਦੀਆਂ ਨੇ। ਸਕੂਲਾਂ ਦੇ ਕੋਲੇ ਜਿਹੜੇ ਇਹ ਬੋਤਲਾਂ ਜੀਆਂ ਪੀਂਦੇ ਨੇ, ਸ਼ੀਸ਼ੀਆਂ ਜੀਆਂ ਪੀਂਦੇ ਨੇ ਕੋਲਡ ਡਰਿੰਕ ਦੀਆਂ, ਉਹਨਾਂ ਦੇ ਵਿੱਚ ਵੀ ਡਰੱਗ ਮਿਕਸ ਹੁੰਦੀ ਹੈ। ਚੰਡੀਗੜ੍ਹ ਦੇ ਵਿੱਚ ਸਕੂਲਾਂ ਦੇ ਵਿੱਚ ਇੱਕ ਦਿਨ ਲੱਗਿਆ ਸੀਗਾ, ਮੈਂ ਪੜ੍ਹੀ ਜਾਂਦਾ ਸੀਗਾ, ਸਕੂਲਾਂ ਦੇ ਮੂਹਰੇ ਮਤਲਬ ਧਰ ਕੇ ਟੌਫੀਆਂ ਨੇ ਜਿਹੜੀਆਂ ਡਰੱਗ ਵਾਲੀਆਂ ਉਹ ਵਿੱਚ। ਇਹਨਾਂ ਚੀਜ਼ਾਂ ਨੂੰ ਕੰਟਰੋਲ ਕਰਨ ਦੀ ਲੋੜ ਹੈ। ਨਾ ਨਾ ਤਾਂ ਕੋਈ ਡਰੱਗ ਪਾਕਿਸਤਾਨ ਤੋਂ ਆਉਂਦੀ ਹੈ, ਨਾ ਡਰੱਗ ਕੋਈ ਅਫਗਾਨਿਸਤਾਨ ਦੇ ਆ। ਪਾਕਿਸਤਾਨ ਦੇ ਹਾਲਾਤ ਇੱਥੋਂ ਨੇ ਵੀ ਪਾਕਿਸਤਾਨ ਦੇ ਵਿੱਚ ਮੰਗਣ ਵਾਸਤੇ ਜਿਹੜੇ ਠੂਠੇ ਹੁੰਦੇ ਨੇ, ਉਹ ਵੀ ਮਿੱਟੀ ਦੇ ਮਿੱਟੀ ਦੇ ਠੂਠੇ ਵੀ ਨਹੀਂ ਮਿਲ ਰਹੇ ਆਪਣੇ ਵਾਲੇ ਲੋਕਾਂ ਨੂੰ। ਉਹ ਅਰਬਾਂ ਰੁਪਏ ਕਿਲੋ ਵਾਲੀਆਂ ਚੀਜ਼ਾਂ, ਕਰੋੜਾਂ ਰੁਪਏ ਕਿਲੋ ਵਾਲੀਆਂ ਚੀਜ਼ਾਂ ਕਿੱਥੋਂ ਭੇਜ ਦੇਣਗੇ? ਇਹਨਾਂ ਦਾ ਸਰਕਾਰ ਇਹਨਾਂ ਦੇ ਉੱਤੇ ਜ਼ਿਆਦਾ ਰਾਜਨੀਤੀ ਨਹੀਂ ਕਰ ਸਕਦੀ। ਸਰਕਾਰ ਨੂੰ ਸੋਚਣਾ ਚਾਹੀਦਾ ਜੇ ਲੰਮੀ ਪਾਰੀ ਖੇਡਣੀ ਹੈ ਸਿਆਸਤ ਦੇ ਵਿੱਚ, ਜੇ ਜ਼ਿਆਦਾ ਸੁੱਖ ਸੱਤਾ ਦਾ ਮੰਨਣਾ
ਡਾਕਟਰ ਸਾਹਿਬ, ਤੁਹਾਡੀ ਗੱਲ ਤੇ ਆਨਾ। ਡਾਕਟਰ ਸਾਹਿਬ, ਤੁਹਾ- ਤੁਹਾਡੀ ਗੱਲ, ਇੱਕ ਮਿੰਟ, ਤੁਹਾਡੀ ਗੱਲ ਤੇ ਆਨਾ, ਫਿਰ ਮਾਲਵਿੰਦਰ ਤੋਂ ਜਵਾਬ ਲਾਂਗਾ। ਤੁਸੀਂ ਕਹਿ ਰਹੇ ਹੋ ਵੀ ਟੌਫੀਆਂ ਵਿਕ ਰਹੀ ਹੈ ਨਾ, ਡਰੱਗ ਡਰੱਗ ਵਿਕ ਰਹੀ ਹੈ ਹੈ ਨਾ। ਚਲੋ ਮੈਂ ਮੰਨ ਲੈਣਾ ਵੀ ਇਹ ਬਣੀ ਬਣਾਈ ਡਰੱਗ ਹੈ, ਸਿੰਥੈਟਿਕ ਡਰੱਗ ਇਹਨੂੰ ਕਹਿੰਦਾ ਹੈ, ਬੱਚੇ ਇੰਨੀ ਖਰਾਬ ਹੋ ਰਹੀ ਹੈ। ਫਿਰ ਸਰਕਾਰਾਂ ਕਿਉਂ ਨਹੀਂ ਸੋਚਦੀਆਂ ਜਿਹੜੇ ਸਾਡੇ ਰਵਾਇਤੀ ਨਸ਼ੇ ਸੀ, ਅਫੀਮ, ਅ, ਡੋਡੇ, ਪੋਸਤ ਜੋ ਵੀ ਕਹਿੰਦੇ ਆ, ਉਹਦੀ ਖੇਤੀ ਸ਼ੁਰੂ ਕਰਾ ਦਿਓ। ਨਾ ਤਾਂ ਸਰਕਾਰ ਨੂੰ ਫਾਇਦਾ ਹੋਏਗਾ, ਨਾ ਹੀ ਸਾਡੇ ਬੱਚੇ ਦੀ ਨੌਜਵਾਨੀ ਬਚੇਗੀ।
ਉਹਦੇ ਨਾਲ ਤਾਂ ਜੀ ਸਰਕਾਰ ਨੂੰ ਫਾਇਦਾ ਹੋਊਗਾ।
ਜੀ
ਜੇ ਇਹਨਾਂ ਜਿਹੜੇ ਇਹ ਟੌਫੀਆਂ ਟੱਲੇ ਸ਼ੀਸ਼ਿਆਂ ਜੀਆਂ ਨੇ ਕੋਲਡ ਡਰਿੰਕ ਦੀਆਂ, ਇਹਨਾਂ ਨੂੰ ਉਹ ਪਰਸਨਲ ਤੌਰ ਤੇ ਫਾਇਦਾ ਹੁੰਦਾ।
ਜੀ
ਸਮਝ ਗਏ ਗੱਲ ਨਾ? ਇੱਕ ਸਰਕਾਰੀ ਤੌਰ ਤੇ ਫਾਇਦਾ ਹੋਣਾ, ਇੱਕ ਪਰਸਨਲ ਤੌਰ ਤੇ ਫਾਇਦਾ ਹੋਣਾ।
ਜੀ ਜੀ
ਅੱਜ ਕੱਲ ਹਰ ਇੱਕ ਬੰਦਾ ਪਰਸਨਲ ਨੂੰ ਮੂਹਰੇ ਰੱਖਦਾ। ਪਰਸਨਲ ਫਾਇਦਾ ਕਿਵੇਂ ਹੁੰਦਾ, ਕਿਸੇ ਦੇ ਬੱਚਿਆਂ ਦਾ ਕਿੰਨਾ ਨੁਕਸਾਨ ਹੋਈ ਜਾਵੇ, ਇਸ ਗੱਲ ਕੋਈ ਮੈਟਰ ਨਹੀਂ ਕਰਦੀ ਇਹਨਾਂ ਵਾਸਤੇ। ਇਸ ਕਰਕੇ ਮਤਲਬ ਸਕੂਲਾਂ ਦੇ ਵਿੱਚ ਜਿਹੜਾ ਨਾ ਤਾਂ ਇਹ ਪਾਕਿਸਤਾਨ ਤੋਂ ਆਉਂਦਾ, ਮੈਂ ਦੁਬਾਰੇ ਫੇਰ ਕਹਿਣਾ, ਨਾ ਇਹ ਅਫਗਾਨਿਸਤਾਨ ਤੋਂ ਆਉਂਦਾ, ਨਾ ਇਹ ਕਿਤੋਂ ਚਾਈਨਾ ਤੋਂ ਆਉਂਦਾ। ਇਹ ਜਿਹੜਾ ਡਰੱਗ ਵਾਲਾ ਸਿਸਟਮ ਹੈ ਉਹ ਸਰਕਾਰਾਂ ਮੰਗਵਾਉਂਦੀਆਂ ਨੇ। ਪਿਛਲੇ ਸਾਲ ਮੈਂ ਤੁਹਾਨੂੰ ਦੱਸਦਾ ਵੀ ਕੋਡੀਨ ਫਾਸਫੇਟ ਸੱਠ ਟਨ ਦਾ ਆਰਡਰ ਸੀਗਾ ਬਾਹਰ ਆਪਣੀ ਸਰਕਾਰ ਦਾ, ਉਹ ਮਿਲਿਆ ਸੀ ਆਪਾਂ ਨੂੰ ਵੀਹ ਟਨ।
ਜੀ।
ਉਹ ਕੈਮੀਕਲ ਹੈ ਜਿਹੜਾ, ਉਹ ਫਿਰ ਜਿਹੜੀਆਂ ਫਾਰਮਾਸਿਊਟੀਕਲ ਸਾਡੀਆਂ ਕੰਪਨੀਆਂ ਨੇ ਉਹਨਾਂ ਨੂੰ ਜਾਂਦਾ ਹੈ। ਉਹਨਾਂ ਤੋਂ ਇਹ ਫਿਰ ਉਹਨਾਂ ਤੋਂ ਇਹ ਇਲੈਕਟੋਰਲ ਫੰਡ ਦੇ ਰੂਪ ਦੇ ਵਿੱਚ ਲੈਂਦੇ ਨੇ। ਮੇਰੇ ਕੋਲੇ ਦਸ ਕੰਪਨੀਆਂ ਦੀ ਲਿਸਟ ਹੈ ਜਿਨ੍ਹਾਂ ਤੋਂ ਪੈਂਤੀ ਪੈਂਤੀ ਕਰੋੜ ਰੁਪਇਆ ਲਿਆ ਸੈਂਟਰ ਸਰਕਾਰ ਨੇ। ਉਹਨਾਂ ਨੇ ਵੱਡੀ ਕਾਂਗਰਸ ਸਰਕਾਰ ਨੂੰ ਵੀ ਇਲੈਕਟੋਰਲ ਫੰਡ ਦਿੱਤਾ।
ਜੀ, ਇੱਕ ਮਿੰਟ।
ਲੋਕਾਂ ਦੇ ਤਾਂ ਡੰਡੇ ਪੈਂਦੇ ਨੇ ਤੇ ਜਾਂ ਲੋਕਾਂ ਨੂੰ ਜੇਲ੍ਹਾਂ 'ਚ ਪੈਣਾ ਪੈਂਦਾ ਹੈ।
ਹਾਂਜੀ
ਮਤਲਬ ਆ ਵਿੱਚੋਂ ਜਿਹੜੀ ਗੱਲ ਹੈ ਉਹ ਇਲੈਕਟੋਰਲ ਫੰਡ ਹੈ।
ਜੀ, ਮਾਲਵਿੰਦਰ ਜੀ ਫੋਨ ਤੇ ਕੱਟ ਗਏ ਸੀ। ਮਾਲਵਿੰਦਰ ਜੀ ਕੋ ਦੁਬਾਰਾ ਇੱਕ ਵਾਰ ਤੁਹਾਡੀ ਗੱਲ ਜਵਾਬ ਲਾ। ਮਾਲਵਿੰਦਰ ਜੀ, ਸੁਣ ਰਹੇ ਹੋ?
ਦੇਖੋ ਜੀ, ਗੱਲ ਵੀਰ ਜੀ ਦੀ ਸਹੀ ਆ, ਬਿਲਕੁਲ ਸਹੀ ਆ ਇਹਨਾਂ ਦੀ।
ਹਾਂ
ਤੇ ਜਿਹੜਾ ਇਹ ਭੁੱਕੀ ਦਾ, ਅਫੀਮ ਦਾ ਨਸ਼ਾ ਕਹਿ ਰਹੇ ਨੇ ਕਿ ਜਿਵੇਂ ਬਾਹਰਲੇ ਦੇਸ਼ਾਂ 'ਚ ਕੈਨੇਡਾ 'ਚ ਕਰਿਆ ਤਿੰਨ ਸਾਲ ਦੇ ਲਈ, ਸਾਲ ਦੇ ਲਈ ਇਹਨੂੰ ਆਪਾਂ ਠੇਕੇ ਕਰ ਦੋ, ਜੇ ਉਹਦੇ ਵਿੱਚ ਆਪਣੀ ਨਸ਼ੇ ਤਸਕਰੀ ਘੱਟ ਦੇਣਗੇ ਤੇ ਬਾਕੀ ਮੌਤਾਂ ਦਾ ਅੰਕੜਾ ਮੈਂ ਵਾਅਦੇ ਨਾਲ ਕਹਿ ਸਕਦਾ ਵੀ ਜ਼ਰੂਰ ਘਟੂਗਾ।
ਹਾਂ ਜੀ।
ਜਿਹੜਾ ਡਰੱਗ ਆ, ਇਹ ਡਰੱਗ ਲਾ ਕੇ ਡੋਜ਼ ਦੇ ਸਰਿੰਜਾਂ ਵੀ ਨਹੀਂ ਵਿੱਚੋਂ ਨਿਕਲਦੀਆਂ।
ਪਰ ਮਾਲਵਿੰਦਰ ਜੀ, ਡਾਕਟਰ ਸਾਹਿਬ, ਮਾਲਵਿੰਦਰ ਜੀ, ਡਾਕਟਰ ਸਾਹਿਬ ਇਹ ਕਹਿ ਰਹੇ ਨੇ ਕਿ ਜੇਕਰ ਉਹ ਜਿਹੜੀਆਂ ਗੋਲੀਆਂ, ਜਿਹੜੀ ਡਰੱਗ ਉਹ ਵੇਚ ਰਹੇ ਆ ਇੱਕ ਵੱਡੀ ਵੱਡੀ ਕੰਪਨੀਆਂ, ਉਹ ਉਹ ਇੱਕ ਤਰ੍ਹਾਂ ਸਰਕਾਰਾਂ ਨੂੰ ਫਾਇਦਾ ਹੁੰਦਾ, ਉਹਨਾਂ ਨੂੰ ਨਿੱਜੀ ਫਾਇਦਾ ਹੁੰਦਾ।
ਇਹੋ ਜਿਹੇ ਬੰਦੇ ਸਾਡੇ।
ਸਰਕਾਰ ਕਿਉਂ ਬੰਦ ਕਰਾਏਗੀ? ਸਰਕਾਰ ਤੁਹਾਡੀ ਗੱਲ ਤੇ ਮੇਰੀ ਕਿਉਂ ਸੁਣੇਗੀ ਨਾ?
ਨਹੀਂ ਦੇਖੋ ਜੀ, ਇਹ ਗੱਲ ਆਏ ਆ, ਦੇਖੋ ਜਿਵੇਂ ਹੁਣ ਛੋਟੀ ਆ ਕਿੰਗ ਦੀ ਬੋਤਲ ਇੱਕ ਆਮ ਦੁਕਾਨਾਂ ਤੇ ਪਰਚੂਨ ਦੀਆਂ ਤੇ ਮਿਲਦੀ ਆ ਪੰਜਾਹ ਵੀਹ ਰੁਪਿਆਂ ਦੀ ਬੋਤਲ ਆ। ਉਹ ਜਦੋਂ ਸਾਡੇ ਬੱਚਿਆਂ ਦੇ ਵਿੱਚ ਜੰਮਦਿਆਂ ਜੇ ਛੋਟਿਆਂ 'ਚ ਇੰਨੀ ਅਲਰਜੀ ਕੀ ਹੁੰਦੇ ਨੇ ਨਸ਼ੇ ਦੀ ਛੋਟੀ ਹੋ ਜੂ, ਅਸੀਂ ਕਿਵੇਂ ਕੱਢਾਂਗੇ?
ਜੀ ਜੀ
ਇਹ ਤਾਂ ਆਉਣ ਵਾਲੀ ਪੀੜ੍ਹੀ ਬਰਬਾਦ ਹੋ ਜੂ ਇਹਦੇ ਵਿੱਚ, ਜੇ ਖਰ ਨਾ ਧਿਆਨ ਦਿੱਤਾ ਸਰਕਾਰ ਨੇ। ਪਰ ਸਰਕਾਰ ਨੇ ਕੀ ਹੁੰਦੇ ਨੇ ਸੋਸੇਬਾਜ਼ੀ ਕਰਦੀ ਆ, ਅਖਬਾਰਾਂ 'ਚ ਦੇ ਰਹੀ ਆ ਵੀ ਅਸੀਂ ਨਸ਼ਾ ਕਰਦੇ। ਮੈਂ ਕੇਜਰੀਵਾਲ ਦਾ ਸਾਹਿਬ ਦਾ ਦੇਖ ਰਿਹਾ ਸੀ, ਬੋਲ ਰਿਹਾ ਸੀ ਪ੍ਰੋਗਰਾਮ ਤੇ, ਅਸੀਂ ਜਾਂ ਤਾਂ ਪੰਜਾਬ ਛੱਡ ਜਾਓ ਜਾਂ ਨਸ਼ਾ ਛੱਡ ਜਾਓ। ਇਹੀਆਂ ਗੱਲਾਂ ਨਾਲ ਨਹੀਂ ਹੁੰਦਾ। ਜਿਹੜਾ ਨਸ਼ਾ ਖਾਂਦੇ ਨੇ ਉਹਨਾਂ ਨੂੰ ਕੈਂਪਾਂ 'ਚ ਦਾਖਲ ਕਰੋ, ਜਿਹੜਾ ਨਸ਼ਾ ਛੱਡਣਾ ਚਾਹੁੰਦੇ ਨੇ ਸਰਕਾਰ ਉਹਦੀ ਸਪੋਰਟ ਕਰੇ, ਤੇ ਜਿਨ੍ਹਾਂ ਨੂੰ ਨਸ਼ਾ ਲੱਗਿਆ ਹੋਇਆ ਜਿਵੇਂ ਭੁੱਕੀ ਪੋਸਤ ਖਾਂਦੇ ਨੇ ਉਹਨਾਂ ਨੂੰ ਤਾਂ ਇੱਕਦਮ ਮਰਨ ਕਿਨਾਰੇ ਆ ਗਏ ਉਹ।
ਜੀ
ਜੇ ਜਿਨ੍ਹਾਂ ਦੇ ਲਾਇਸੈਂਸ ਬਣਾਓ ਜਾਂ ਮੈਡੀਕਲ ਤੋਂ ਦੇਖੋ ਵੀ ਉਹ ਡੋਜ਼ ਕਿੰਨੀ ਹੈ ਤੇ ਉਹਨੂੰ ਠੇਕਿਆਂ ਦੇ, ਜੇ ਤੁਸੀਂ ਨਹੀਂ ਭੁੱਕੀ ਪੋਸਤ ਵਜਾਉਣਾ ਤਾਂ ਠੇਕੇ ਕਰ ਦਿਓ, ਜਿਵੇਂ ਸ਼ਰਾਬ ਦੇ ਠੇਕੇ ਨੇ, ਜਿਹਨੇ ਪੀਣੀ ਹੁੰਦੀ ਆ ਉਹ ਪੀ ਲੈਂਦਾ, ਜਿਹਨੇ ਨਹੀਂ ਪੀਣੀ ਆ ਹੁਣ ਦੇਖੋ ਇਕੱਤੀ ਮਾਰਚ ਲੰਘ ਕੇ ਗਈ ਆ, ਲੋਕ ਡੱਬਿਆਂ ਦੇ ਡੱਬੇ ਚੱਕ ਰਹੇ ਨੇ, ਉਹ ਪਾਣੀ ਉਹ ਦੇ ਰਹੇ ਨੇ ਸਾਰੇ ਜਿਹੜੇ ਪੀਣ ਵਾਲੇ ਨੇ, ਕਹਿੰਦੇ ਪਾਣੀ ਉਹ ਆ ਰਿਹਾ।
ਜੀ।
ਉਹ ਇੱਕ ਸਾਲ ਕਰਕੇ ਦੇਖ ਲਓ, ਆਮਦਨ ਤਾਂ ਫੇਰ ਵੀ ਹੋ ਜਾਊਗੀ। ਜਿਨ੍ਹਾਂ ਨੇ ਖਾਣਾ, ਜਿਨ੍ਹਾਂ ਨੇ ਨਹੀਂ ਖਾਣਾ ਉਹ ਨਹੀਂ ਖਾਂਦੇ ਹੈਗੇ। ਆਹ ਹੁਣ ਬੂਟਾ ਇੱਕ ਭੰਗ ਦਾ ਆਪਣੇ, ਇੱਕ ਤੁਹਾਨੂੰ ਦੱਸ ਰਿਹਾ ਮੈਂ ਬੂਟਾ ਭੰਗ ਦਾ, ਭੰਗ ਦੇ ਬੂਟੇ ਦੇ ਬੈਣ ਨਹੀਂ, ਜੇ ਕੋਈ ਭੰਗ ਮਲਦਾ ਤਾਂ ਉਹਦੇ ਬੈਣ ਜਾਂ ਸਜ਼ਾ ਹੁੰਦੀ ਆ ਉਹਨੂੰ।
ਮੈਂ ਮੈਂ ਜੀ ਜੀ ਇਹ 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 ਗੱਲ ਦਾ ਜਵਾਬ ਡਾਕਟਰ ਸਾਹਿਬ ਦੇਣਗੇ, ਇਹਨਾਂ ਨੂੰ ਬਹੁਤ ਨੌਲੇਜ ਹੈ ਐਂਟੀਬਾਇਓਟਿਕ ਬਾਰੇ।
ਦੇਖੋ ਜੀ ਮੈਂ ਇੱਕ
ਡਾਕਟਰ ਸਾਹਿਬ।
ਦੇਖੋ ਜੀ, ਜੇ ਇਹਨਾਂ ਨੇ ਨਸ਼ਾ ਬੰਦ ਕਰਨ, ਫਿਰ ਇੱਕ ਜਮਨਾ ਲਾਲ ਬਜਾਜ ਹੈ ਜੀ ਗੁਜਰਾਤ ਦੇ ਵਿੱਚ, ਫਿਰ ਉਹਨਾਂ ਨੂੰ ਛੇ ਹਜ਼ਾਰ ਟਨ ਦਾ ਟੀਚਾ ਦਿੱਤਾ ਹੋਇਆ, ਫਿਰ ਉਹਨੂੰ ਉਹਨੂੰ ਕਾਹਦੇ ਵਾਸਤੇ ਟੀਚਾ ਦਿੱਤਾ?
ਹਾਂ ਹਾਂਜੀ ਹਾਂਜੀ
ਜਿਹੜੇ ਨਸ਼ੇ ਦੇ ਪ੍ਰੋਡਕਟ ਪੈਦਾ ਕਰਨੇ ਨੇ ਛੇ ਹਜ਼ਾਰ ਟਨ ਦਾ ਉਹਨਾਂ ਨੂੰ ਟੀਚਾ ਦਿੱਤਾ ਹੋਇਆ ਗੁਜਰਾਤ ਦੇ ਵਿੱਚ, ਮਤਲਬ ਫਿਰ ਉਹਨੂੰ ਕਿਉਂ ਦਿੱਤਾ?
ਜੀ।
ਉਹ ਕੋਈ ਅੱਜ ਦਾ ਨਹੀਂ, ਉਹ ਤਾਂ ਅੰਗਰੇਜ਼ਾਂ ਤੋਂ ਵੀ ਪਹਿਲਾਂ ਦਾ ਉੱਨੀ ਸੌ ਛੱਬੀ ਦਾ।
ਜੀ।
ਜਮਨਾ ਲਾਲ ਬਜਾਜ ਇੱਕ ਬੰਦਾ ਸੀ, ਦੋ ਉੱਨੀ ਸੌ ਛੱਬੀ ਦੇ ਵਿੱਚ ਉਹਦਾ ਡਰੱਗ ਵਾਲਾ ਜਿਹੜਾ ਇਹ ਨਸ਼ਿਆਂ ਦਾ ਕਾਰੋਬਾਰ ਹੈ ਉਹ ਗੁਜਰਾਤ ਦੇ ਵਿੱਚ ਹੈ। ਅੱਜ ਉਹਨੂੰ ਫੇਰ ਅੱਜ ਉਹ ਦੇਤੀ। ਮਤਲਬ ਇਹਨਾਂ ਨੇ ਸਿਸਟਮ ਇਹ ਦਿੱਤਾ ਵੀ ਜਿਹੜੀ ਭੁੱਕੀ ਨਾ ਬਣੇ, ਅਫੀਮ ਨਾ ਬਣੇ, ਉਹ ਸਿੱਧੇ ਡੋਡਿਆਂ ਨੂੰ ਥ੍ਰੈਸ਼ਰ ਵਿੱਚ ਦੀ ਕੱਢ ਕੇ ਉਹ ਕੈਮੀਕਲ ਤਿਆਰ ਕਰਨਗੇ, ਉਹ ਕੈਮੀਕਲ ਤਿਆਰ ਸਰਕਾਰ ਲਊਗੀ।
ਜੀ, ਜੀ।
ਮਤਲਬ ਫਿਰ ਸਰਕਾਰ ਨੇ ਉਹ ਸਰਚ ਮਾਰਨੇ ਨੇ ਜੇ ਨਸ਼ੇ ਤਾਂ ਬੰਦ ਕਰਨੇ ਨੇ, ਤੇ ਉਹਨਾਂ ਨੂੰ ਆਰਡਰ ਦੇਈ ਜਾਂਦੇ ਆ। ਕਹਿਣ ਦਾ ਭਾਵ ਇਹ ਹੈ ਵੀ ਸਰਕਾਰਾਂ ਦੇ ਜਿਹੜੇ ਦੰਦ ਨੇ ਉਹ ਦਿਖਾਉਣ ਨੂੰ ਹੋਰ ਨੇ ਤੇ ਜਿਹੜੇ ਖਾਣ ਵਾਲੇ ਨੇ ਉਹ ਹੋਰ ਨੇ।
ਜੀ
ਮੈਂ ਮਤਲਬ ਵੀ ਹੁਣ ਉਹਦੇ ਵਿੱਚ ਗਾਹਾਂ ਕੈਮੀਕਲਾਂ ਦੇ ਵੀ ਮੈਂ ਤਾਂ ਨਾਂ ਦੱਸ ਦਿੰਦਾ।
ਜੀ ਜੀ
ਵੀ ਕੋਡੀਨ ਆ ਗਿਆ, ਡਿਫਨੋਕਸੀਲੇਟ ਆ ਗਿਆ
ਜੀ,
ਲੋਪਰਾਮਾਈਡ ਆ ਗਿਆ, ਹੋਰ ਕਾਫੀ ਨੇ ਜੀ, ਕਲੋਂਜੀਪਾਮ ਆ ਗਿਆ, ਡਾਈਜੀ ਅਲਪਰਾਜ਼ੋਲਮ ਆ ਗਿਆ। ਮਤਲਬ ਇਹ ਕੈਮੀਕਲ ਨੇਮ ਨੇ। ਇਹ ਜਿਹੜੇ ਕੈਮੀਕਲ ਨੇਮ ਨੇ ਇਹ ਸਾਰੇ ਉਹਨਾਂ ਨੂੰ ਆਰਡਰ ਦੇ ਦੇ ਰੱਖੇ ਨੇ, ਉਹਨਾਂ ਨੂੰ ਟੀਚਾ ਦੇ ਰੱਖਿਆ, ਉਹਨਾਂ ਨੂੰ ਕੰਮ ਸੰਭਾਲ ਰੱਖਿਆ ਵੀ ਤੁਸੀਂ ਤਰੱਕੀ ਕਰੋ, ਵਧਾਓ ਇਸ ਕੰਮ ਨੂੰ।
ਜੀ।
ਤੇ ਫਿਰ ਇੱਧਰ ਆਪਣੇ ਆਪਣੇ ਇਹ ਡਾਂਗ ਚੱਲੀ ਜਾਂਦੀ ਹੈ। ਮੇਰਾ ਕਹਿਣ ਤੋਂ ਭਾਵ ਇਹ ਹੈ ਵੀ ਜੇ ਸਰਕਾਰਾਂ ਦੀਆਂ ਨੀਤਾਂ ਹੋਣ ਤਾਂ ਦੇਸ਼ ਨੂੰ ਉੱਪਰਲੇ ਪੱਧਰ ਤੋਂ ਆਰਡਰ ਦਿੰਦੇ ਨੇ, ਆਰਡਰ ਹੀ ਨਾ ਦੇਣ ਆਪ ਹੀ ਇਹ ਤਾਂ ਖਤਮ ਹੋ ਜੂ। ਪਰ ਗੱਲ ਕਰ ਫਿਰ ਉਹਨਾਂ ਤੋਂ ਇਲੈਕਟੋਰਲ ਫੰਡ ਲੈਂਦੇ ਨੇ, ਇਲੈਕਟੋਰਲ ਫੰਡ ਤੋਂ ਬਿਨਾਂ ਚੋਣਾਂ ਨਹੀਂ ਲੜੀਆਂ ਜਾਂਦੀਆਂ।
ਜੀ ਜੀ
ਚੋਣਾਂ ਲੜਨ ਵਾਸਤੇ ਪੈਸਾ ਚਾਹੀਦਾ, ਉਹ ਪੈਸਾ ਹੁਣ ਕੋਈ ਰੁਪਈਏ ਰੁਪਈਏ ਨਾਲ ਤਾਂ ਆਉਣ ਨਹੀਂ ਲੱਗਿਆ, ਉਹ ਰੁਪਈਆ ਇਹ ਕੰਪਨੀਆਂ ਤੋਂ ਲੈਂਦੇ ਨੇ, ਕੰਪਨੀਆਂ ਨੂੰ ਫਿਰ ਇਹ ਖੁੱਲ੍ਹ ਦਿੰਦੇ ਨੇ ਤੇ ਲੋਕਾਂ ਤੋਂ ਫੜ ਕੇ ਉਹਨਾਂ ਤੇ ਫਿਰ ਲੋਕ ਪਰਚਾ ਲੋਕਾਂ ਤੇ ਦਿੰਦੇ ਆ, ਕੰਪਨੀ ਨੂੰ ਖੁੱਲ੍ਹ ਦਿੰਦੇ ਆ। ਮਤਲਬ ਜਿਹੜੀ ਇਹ ਮਾਪਦੰਡ ਹੈ, ਜਿਹੜਾ ਇਹ ਢੰਗ ਹੈ ਇਹਨਾਂ ਦਾ, ਇਹ ਬੜਾ ਗਲਤ ਹੈ। ਲੋਕ ਮਾਰੂ ਹੈ ਤੇ ਦੇਸ਼ ਮਾਰੂ ਹੈ। ਜਦੋਂ ਲੋਕਾਂ ਦੀ ਇਹ ਗੱਲ ਸਮਝ ਆ ਗਈ, ਜਿਹੜੀ ਗੱਲ ਮੈਂ ਕਹਿਣਾ, ਤਾਂ ਮੈਨੂੰ ਮੇਰੇ ਕੋਲ ਇੰਨੇ ਸਾਧਨ ਨਹੀਂ ਵੀ ਮੈਂ ਸਮਝਾ ਸਕਾਂ।
ਜੀ ਜੀ
ਜਿਹੜੇ ਮੈਂ ਡਿਬੇਟਾਂ ਤੇ ਸੁਣਦਾ, ਮੈਂ ਚੈਨਲਾਂ ਦੇ ਉੱਤੇ, ਇਹਨਾਂ ਨੂੰ ਪਤਾ ਕੱਖ ਨਹੀਂ।
ਜੀ।
ਇਨ ਨਾ ਤਾਂ ਇਹ ਡਰੱਗ ਦੇ ਪਰਚੇ 'ਚ ਨੇ, ਨਾ ਇਹ ਡਰੱਗ ਖਾਂਦੇ ਨੇ, ਨਾ ਡਰੱਗ ਇਹ ਵੇਚਦੇ ਨੇ, ਨਾ ਡਰੱਗ ਇਹ ਵਰਤਦੇ ਨੇ।
ਜੀ ਜੀ ਜੀ
ਇਹਨਾਂ ਨੂੰ ਡਰੱਗ ਬਾਰੇ ਕੀ ਪਤਾ? ਜਿੰਨਾ ਚਿਰ ਇਹ ਡਰੱਗ ਤੋਂ ਪੀੜਤ, ਡਰੱਗ ਦੇ ਜਿਹੜਾ ਕਾਨੂੰਨ ਬਣਾਇਆ ਉਹ ਤੋਂ ਪੀੜਤ, ਡਰੱਗ ਦੀ ਰਿਕਵਰੀ ਤੋਂ ਪੀੜਤ ਇਹ ਬੰਦੇ ਡਿਬੇਟਾਂ ਦੇ ਵਿੱਚ ਨਹੀਂ ਬੈਠਦੇ, ਓਨਾ ਚਿਰ ਇਹ ਗੱਲ ਉੱਪਰ ਨਹੀਂ ਜਾਂਦੀ। ਜਦੋਂ ਗੱਲ ਉੱਪਰ ਜਾਊਗੀ, ਕੋਈ ਪਹੁੰਚਾਊਗਾ, ਉਹਨਾਂ ਨੂੰ ਇਹ ਡਿਬੇਟਾਂ 'ਚ ਨਹੀਂ ਬਹਾਉਂਦੇ।
ਜੀ।
ਫਿਰ ਗੱਲ ਇਸ ਕਰਕੇ ਇਹ ਲੋਕਾਂ ਦੇ ਉੱਤੇ ਡਾਂਗ ਹੈ ਜਿਹੜੀ ਉਹ ਵਰ੍ਹਾਈ ਜਾਂਦੇ ਨੇ, ਚਾਹੇ ਉਹ ਅਕਾਲੀ ਨੇ, ਚਾਹੇ ਕਾਂਗਰਸੀ ਨੇ, ਚਾਹੇ ਸਾਡੇ ਵਾਲੇ ਨੇ। ਬਸ ਡਾਂਗ ਦਾ ਪਾਸਾ ਹੀ ਬਦਲਦੇ ਆ, ਕੋਈ ਪੁੱਠੇ ਪਾਸੇ ਸ਼ੁਰੂ ਕਰ ਦਿੰਦਾ, ਕੋਈ ਦੂਜੇ ਉੱਪਰਲੇ ਪਾਸੇ ਸ਼ੁਰੂ ਕਰਦਾ, ਡਾਂਗ ਦੀ ਸੱਟ ਉਨੀ ਵੱਜਦੀ ਹੈ।
ਡਾਕਟਰ ਸਾਹਿਬ, ਆਪਾਂ ਮੁੱਦੇ ਤੋਂ ਪਰੇ ਹੋ ਗਏ। ਇੱਕ ਮੈਂ ਵਾਪਸ ਦੁਬਾਰਾ ਮੁੱਦੇ ਤੇ ਆਉਣਾ, ਮੈਨੂੰ ਅਪਡੇਟ ਯਾਦ ਆ ਗਈ ਕਿ ਸੁਖਬੀਰ ਬਾਦਲ ਨੇ ਜੋ ਆਪਣਾ ਐਕਸ ਤੇ ਇੱਕ ਬਿਆਨ ਜਾਰੀ ਕੀਤਾ ਹੈ, ਉਹਨਾਂ ਨੇ ਕਿਹਾ ਕਿ ਜੇਕਰ ਬਿਕਰਮ ਮਜੀਠੀਆ ਮੈਨੂੰ ਜਾਂ ਮੇਰੇ ਵੀ ਕਿਸੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੂੰ ਕੋਈ ਨੁਕਸਾਨ ਹੁੰਦਾ ਹੈ ਤਾਂ ਕਹਿੰਦੇ ਉਹਦਾ ਸਿੱਧਾ ਜ਼ਿੰਮੇਵਾਰ ਭਗਵੰਤ ਸਿੰਘ ਮਾਨ ਹੋਏਗਾ।
ਨਾ ਫਿਰ ਜਿਹੜੀ ਪਹਿਲਾਂ ਗੋਲੀ ਚੱਲ ਗਈ ਜੀ ਉਹਦਾ ਵੀ ਭਗਵੰਤ ਮਾਨ ਹੀ ਜ਼ਿੰਮੇਵਾਰ ਹੋਊ। ਮਤਲਬ ਕਹਿਣ ਤੋਂ ਭਾਵ ਇਹ ਹੈ ਜੀ ਕੰਮ ਇਹੋ ਜਿਹੇ ਕਰੇ ਹੋਏ ਨੇ।
ਜੀ।
ਜਦੋਂ ਸੱਤਾ ਦੇ ਨਸ਼ੇ ਦੇ ਵਿੱਚ ਕੋਈ ਵੀ, ਚਾਹੇ ਸੁਖਬੀਰ ਹੈ, ਚਾਹੇ ਚੰਨੀ ਹੈ, ਚਾਹੇ ਭਗਵੰਤ ਹੈ, ਚਾਹੇ ਰੰਧਾਵਾ ਹੈ, ਚਾਹੇ ਕੋਈ ਵੀ ਹੈ, ਸੱਤਾ ਦੇ ਨਸ਼ੇ ਦੇ ਵਿੱਚ ਆ ਕੇ ਜਦੋਂ ਲੋਕਾਂ ਦੇ ਨਾਲ ਬੇਇਨਸਾਫੀਆਂ ਕਰਦੇ ਨੇ, ਜਦੋਂ ਸੱਤਾ ਵਗ ਜਾਂਦੀ ਹੈ ਫਿਰ ਲੋਕ ਸਜ਼ਾ ਦੇਣ ਵਾਲੇ ਪਾਸੇ ਚੱਲ ਪੈਂਦੇ ਨੇ। ਬਿਹਤਰ ਇਹੀ ਹੁੰਦਾ ਵੀ ਸਜ਼ਾ ਲੋਕਾਂ ਨੂੰ ਦੇ ਉੱਤੇ ਜਿਹੜਾ ਸੱਤਾ ਦੇ ਨਸ਼ੇ ਦਾ ਡੰਡਾ ਉਹ ਨਾ ਵਰ੍ਹਾਇਆ ਜਾਵੇ, ਬਾਅਦ ਚ ਲੋਕ ਕੋਈ ਨਹੀਂ ਕੁਛ ਕਹਿੰਦੇ।
ਯਾਨੀ ਕਿ ਸਰਕਾਰ ਕੋਲ ਦੇਖੋ, ਮੈਂ ਇੱਕ ਸਾਲ ਦਾ ਟਾਈਮ ਰਹਿ ਗਿਆ ਤੇ ਆਪਾਂ ਹਮੇਸ਼ਾ ਨਸ਼ੇ ਦੀ ਗੱਲਬਾਤ ਕਰਦੇ ਹਾਂ, ਠੀਕ ਹੈ। ਵਿਕਰਮ ਮਜੀਠੀਆ ਦੇ ਕੇਸ ਚੱਲ ਰਿਹਾ, ਦੋ ਹਜ਼ਾਰ ਤੇਰਾਂ ਕੇਸ ਰਜਿਸਟਰਡ ਹੈ, ਪਰ ਉਹਨਾਂ ਦਾ ਇਹ ਕਹਿਣਾ ਹੈ ਡਾਕਟਰ ਸਾਹਿਬ, ਉਹਨਾਂ ਨੇ ਜੋ ਆਪਣਾ ਬਿਆਨ ਰਾਤੀ ਜਾਰੀ ਕੀਤਾ, ਉਹਨਾਂ ਨੇ ਕਿਹਾ ਕਿ ਮੈਂ ਭਗਵੰਤ ਮਾਨ ਨੂੰ ਹਰ ਮਹੀਨੇ ਛੇੜ ਦਿੰਦਾ, ਪੰਦਰਾਂ ਬਾਅਦ ਛੇੜ ਦਿੰਦਾ, ਕੋਈ ਨਾ ਕੋਈ ਬਿਆਨ ਦੇ ਦਿੰਦਾ, ਕਦੇ ਉਹਦੀਆਂ ਐਨਕਾਂ ਦੇ, ਕਦੇ ਕੀਤੇ, ਤਾਂ ਕਰਕੇ ਹੁਣ ਭਗਵੰਤ ਮਾਨ ਸਾਹਿਬ ਮੇਰੇ ਤੇ ਕੋਈ ਹੋਰ ਪਰਚਾ ਪਾ ਦਿੰਦੇ ਨੇ। ਕਹਿੰਦੇ ਗੈਂਗਸਟਰ ਨਹੀਂ ਖਤਮ ਹੋ ਰਹੇ ਪੰਜਾਬ ਚੋਂ, ਕਹਿੰਦੇ ਨਸ਼ਿਆਂ ਦੇ ਘਰ ਨਜਾਇਜ਼ ਢਾਈ ਜਾ ਰਹੇ ਨੇ, ਨਜਾਇਜ਼ ਪਰਚੇ ਦਿੱਤੇ ਜਾ ਰਹੇ। ਉਹਨਾਂ ਨੇ ਵੀ ਇਹ ਗੱਲ ਆਖੀ ਆਪਣੇ ਦੀ, ਪਰ ਕਹਿੰਦੇ ਉਹ ਮੈਨੂੰ ਕਿਸੇ ਵੀ ਤਰੀਕੇ ਫਸਾ ਸਕਦਾ ਹੈ, ਮੇਰੇ ਤੇ ਕੁਝ ਵੀ ਹੋ ਸਕਦਾ ਹੈ।
ਨਹੀਂ, ਗੱਲ ਤਾਂ ਇਹ ਹੈ ਜੀ, ਜਦੋਂ ਇਹਨਾਂ ਦੇ ਰਾਜ ਦੇ ਵਿੱਚ ਸੱਤ ਤੋਂ ਲੈ ਕੇ ਸਤਾਰਾਂ ਤੱਕ ਇਹਨਾਂ ਨੇ ਲੋਕਾਂ ਨਾਲ ਨਜਾਇਜ਼ ਕੀਤੀਆਂ ਸੀ, ਅੱਜ ਇਹਨਾਂ ਨੂੰ ਤਾਂ ਹੀ ਪਤਾ ਡਰ ਹੈ ਇਸ ਗੱਲ ਦਾ ਵੀ ਸਾਡੇ ਨਾਲ ਨਜਾਇਜ਼ ਨਾ ਹੋ ਜੇ।
ਜੀ ਜੀ
ਜੇ ਇਹੀ ਨਜਾਇਜ਼ ਦਾ ਪ੍ਰਚਲਨ ਨਾ ਪਾਉਂਦੇ, ਇਹੀ ਸੱਤਾ ਦੇ ਨਸ਼ੇ ਦੇ ਵਿੱਚ ਆ ਕੇ ਲੋਕਾਂ ਦੇ ਉੱਤੇ ਡਾਂਗ ਪਰਚਿਆਂ ਦੀ ਨਾ ਵਰਾਉਂਦੇ, ਤਾਂ ਅੱਜ ਇਹਨਾਂ ਤੇ ਵੀ ਨਾ ਵਰਦੀ।
ਜੀ ਜੀ
ਅੱਜ ਇਹਨਾਂ ਦਾ ਇਹੀ ਤਾਂ ਹੀ ਹਾਲ ਹੈ, ਜੇ ਸੱਤਾ ਦੇ ਨਸ਼ੇ ਦੇ ਵਿੱਚ ਲੋਕਾਂ ਨਾਲੋਂ ਇਹ ਟੁੱਟ ਗਏ, ਪਰਚੇ ਦਿੰਦੇ ਨੇ ਲੋਕਾਂ ਤੇ, ਵੋਟ ਪਾਉਂਦੇ ਨੇ ਲੋਕ, ਤੇ ਫਿਰ ਜਦੋਂ ਇਹਨਾਂ ਦਾ ਆਪਸੀ ਸੰਤੁਲਨ ਵਿਗੜ ਗਿਆ ਤੇ ਹੁਣ ਇਹਨਾਂ ਨੂੰ ਡਰ ਹੋ ਗਿਆ।
ਜੀ।
ਜੇ ਮੈਂ ਆਪਾਂ ਤਾਂ ਇਹੀ ਆ ਕਹਿੰਦੇ ਆ ਵੀ ਸੱਤਾ ਦੇ ਨਸ਼ੇ ਦੇ ਵਿੱਚ ਆ ਕੇ ਗਲਤ ਕੰਮ ਨਾ ਕਰੋ, ਗਲਤ ਕੰਮ ਨਾ ਕਰੋ ਤਾਂ ਬਾਅਦ ਚ ਸੱਤਾ ਜਾਣ ਤੋਂ ਬਾਅਦ ਵੀ ਤੁਹਾਡਾ ਮਾਨ ਸਨਮਾਨ ਬਣਿਆ ਰਹੇ। ਪਰ ਤੁਸੀਂ ਸੱਤਾ ਦੇ ਜਿਹੜੇ ਦੋ ਚਾਰ ਸਾਲ ਹੁੰਦੇ ਨੇ ਉਹਦਾ ਮਾਨ ਸਨਮਾਨ ਵੱਧ ਰੱਖਣ ਦੇ ਮਾਰੇ ਲੋਕਾਂ ਨੂੰ ਤੰਗ ਕਰਨ ਲੱਗ ਜਾਓ। ਲੋਕਾਂ ਨੂੰ ਜਿਹੜਾ ਇਹ ਤਲ ਦਿਓ, ਮਲ ਦਿਓ, ਰਗੜ ਦਿਓ ਤੇ ਦਰੜ ਦਿਓ ਦੀ ਪਾਲਿਸੀ ਹੈ, ਇਹ ਬਾਹਲਾ ਚਿਰ ਕਾਮਯਾਬ ਨਹੀਂ ਹੁੰਦੀ, ਇਹ ਛੱਡਣੀ ਪੈਣੀ ਹੈ। ਜਦੋਂ ਹੁਣ ਇਹਨਾਂ ਨੂੰ ਡਰ ਲੱਗਦਾ ਹੋਰ ਇਦੂ ਵੱਧ ਕੁਛ।
ਤੁਹਾਨੂੰ ਕੀ ਲੱਗਦਾ ਵੀ ਵਿਕਰਮ ਮਜੀਠੀਆ ਦੀ ਜਿਹੜੀ ਸਿਕਿਉਰਿਟੀ ਦਿੱਤੀ ਗਈ, ਚਲੋ ਲੈ ਲਈ ਮੰਨਦੇ ਹਾਂ, ਤੇ ਉਹ ਹਾਰੇ ਵੀ ਪਏ ਨੇ, ਪਰ ਭਗਵੰਤ ਮਾਨ ਸਾਹਿਬ ਨੇ ਇੱਕ ਗੱਲ ਕਹੀ ਸੀ ਵੀ ਵੀਆਈਪੀ ਕਲਚਰ ਖਤਮ ਕਰਾਂਗਾ, ਪਰ ਉਹਨਾਂ ਦੇ ਆਪਣੇ ਮੰਤਰੀਆਂ ਕੋਲ ਬਹੁਤ ਜ਼ਿਆਦਾ ਸਿਕਿਉਰਿਟੀ ਹੈ, ਉਹ ਕਿਉਂ ਨਹੀਂ ਖਤਮ ਕਰਦੇ? ਉਹ ਵੀ ਕਰਨੀ ਚਾਹੀਦੀ ਨਾ ਫਿਰ।
ਦੇਖੋ ਜੀ, ਸਾਰੇ ਆਪਾਂ ਤਾਂ ਇਹੀ ਗੱਲ ਕਹਿੰਦੇ ਆ ਵੀ ਹਰ ਇੱਕ ਸਾਰਿਆਂ ਤੋਂ ਹੀ ਖਤਮ ਹੋਣੀ ਚਾਹੀਦੀ ਹੈ ਜੀ।
ਜੀ।
ਜਦੋਂ ਆਮ ਆਦਮੀ ਆਮ ਬੰਦਾ ਬਣ ਗਿਆ, ਉਹ ਬੰਦੇ ਦੇ ਕੋਲ ਕੋਈ ਅਹੁਦਾ ਨਹੀਂ ਰਿਹਾ, ਉਹਦੇ ਉਹਦੇ ਕੋਲ ਸਿਕਿਉਰਿਟੀ ਕਾਹਦੀ? ਜੇ ਉਹਨੇ ਚੰਗੇ ਕੰਮ ਕੀਤੇ ਨੇ ਤਾਂ ਲੋਕ ਉਹਨੂੰ ਮਿਲਣਗੇ, ਜੇ ਉਹਨੇ ਗਲਤ ਕੰਮ ਕਰੇ ਨੇ ਤਾਂ ਉਹਨੂੰ ਘੜੀਸਣਗੇ। ਇਹ ਤਾਂ ਮਤਲਬ ਇੱਕ ਪੈਮਾਨਾ ਹੈ ਵੀ ਜਦੋਂ ਤੁਸੀਂ ਸੱਤਾ ਦੇ ਵਿੱਚ ਆ ਕੇ ਚੰਗੇ ਕੰਮ ਕਰੋਗੇ ਲੋਕ ਉਦੋਂ ਹੋ ਸਕਦਾ ਸਿਕਿਉਰਿਟੀ ਨਾ ਮਿਲਣ ਦਿੰਦੀ ਹੋਵੇ, ਬਾਅਦ ਚ ਲੋਕ ਮਿਲਣਗੇ। ਤੇ ਜਦੋਂ ਤੁਸੀਂ ਸੱਤਾ ਦੇ ਨਸ਼ੇ 'ਚ ਆ ਕੇ ਕੋਈ ਚੱਜ ਦਾ ਕੰਮ ਕਰੇ ਹੀ ਨਹੀਂ ਹੁੰਦਾ, ਤਾਂ ਫਿਰ ਲੋਕ ਮਤਲਬ ਡਾਂਗ ਲੈ ਕੇ ਆਉਂਦੇ ਨੇ। ਜਦੋਂ ਉਦੋਂ ਤੁਸੀਂ ਡਾਂਗ ਲੈ ਕੇ ਫਿਰਦੇ ਹੁੰਦੇ ਹੋ, ਤੇ ਜਦੋਂ ਲੋਕਾਂ ਦੇ ਹਿਸਾਬ 'ਚ ਆ ਜਾਂਦੀ ਹੈ ਗੱਲ, ਜਦੋਂ ਉਦੋਂ ਫਿਰ ਲੋਕ ਡਾਂਗ ਫੇਰਦੇ ਨੇ, ਫਿਰ ਇਹ ਚੀਕਦੇ ਨੇ ਚਾਹੇ ਕਿਸੇ ਪਾਰਟੀ ਦਾ ਕੋਈ ਲੀਡਰ ਹੋਵੇ।
ਯਾਨੀ ਕਿ ਆਪਣੀ ਵਾਰੀ ਆਈ ਤਾਂ ਫਿਰ ਬੋਲਚਾਲ ਸ਼ੁਰੂ ਹੋ ਗਈ, ਯਾਨੀ ਜਵਾਬਦਾਰੀ ਸ਼ੁਰੂ ਹੋ ਗਈ। ਜਦੋਂ ਤੁਸੀਂ ਆਪ ਆਪਣੇ ਸਮੇਂ 'ਚ ਇੰਨਾ ਕੁਝ ਕੀਤਾ, ਉਹ ਤੁਹਾਨੂੰ ਹੁਣ ਭੁਗਤਣਾ ਪੈ ਰਿਹਾ, ਤੁਸੀਂ ਇਹੀ ਕਹਿਣਾ ਚਾਹੁੰਦੇ ਹੋ ਨਾ? ਕਿਉਂਕਿ ਪੰਜਾਬ ਦੇ
ਹਾਂਜੀ, ਗੱਲ ਤਾਂ ਇਹ ਸਾਰੇ ਆਪਾਂ ਇੱਕ ਨੂੰ ਨਹੀਂ ਕਹਿੰਦੇ ਵੀ ਇੱਕ ਨੂੰ ਕਹਿੰਦੇ ਆ, ਆਪਾਂ ਸਾਰਿਆਂ ਨੂੰ ਕਹਿੰਦੇ ਆ।
ਜੀ ਜੀ ਸਾਰੇ ਨੇ।
ਉਦੋਂ ਤਾਂ ਧੱਕੇ ਨਾਲ ਲੋਕਾਂ ਦੀਆਂ ਬੱਕਰੀਆਂ ਚੋਣ ਲੱਗ ਜਾਂਦੇ ਨੇ ਕੰਨ ਮਰੋੜ ਕੇ, ਤੇ ਜਦੋਂ ਹੁਣ ਕੋਈ ਆਪ ਆਪਦਾ ਕੰਨ ਮਰੋੜਦਾ ਉਦੋਂ ਦੁੱਖ ਲੱਗਦਾ।
ਜੀ ਜੀ ਕਿਉਂ
ਗੱਲ ਤਾਂ ਇਹ ਹੈ, ਚਾਹੇ ਉਹ ਕੋਈ ਕਿਸੇ ਰਾਜਨੀਤਿਕ ਪਾਰਟੀ ਦਾ ਬੰਦਾ, ਆਪਾਂ ਕਿਸੇ ਇੱਕ ਦਾ ਨਾਂ ਨਹੀਂ ਲੈਂਦੇ। ਮਤਲਬ ਸੱਤਾ ਦੇ ਨਸ਼ੇ ਦੇ ਵਿੱਚ ਆ ਕੇ ਲੋਕਾਂ ਦੇ ਉੱਤੇ ਜ਼ੁਲਮ ਕਰਨ ਤੋਂ ਹਟਣਾ ਚਾਹੀਦਾ, ਤਾਂ ਕਿ ਸੱਤਾ ਜਾਣ ਤੋਂ ਬਾਅਦ ਵੀ ਇਹਨਾਂ ਦਾ ਮਾਨ ਸਨਮਾਨ ਬਣਿਆ ਰਹੇ।
ਜੀ।
ਯਾਨੀ ਕਿ ਤੁਹਾਨੂੰ ਕੀ ਲੱਗਦਾ ਹੁਣ ਭਗਵੰਤ ਮਾਨ ਸਾਹਿਬ ਕੋਈ ਟਿੱਪਣੀ ਕਰਨਗੇ ਇਸ ਤੇ? ਕਿਉਂਕਿ ਇਹ ਰਾਤ ਬਹੁਤ ਕੋਈ ਬੋਲੇ ਨੇ, ਖਾਸ ਕਰ ਮਜੀਠੀਆ ਦਾ ਹਮੇਸ਼ਾ ਹੀ ਬੋਲਦੇ ਨੇ, ਸੁਖਬੀਰ ਬਾਦਲ ਹੱਕ 'ਚ ਆਏ ਨੇ
ਹਾਂਜੀ, ਦੇਖੋ ਟਿੱਪਣੀ ਦਾ ਦੇਖੋ ਬਰਾਬਰ ਦੇ ਲੀਡਰ ਨੇ, ਇੱਕ ਦੂਜੇ ਦੇ ਬਿਆਨਬਾਜ਼ੀ ਹੋਊਗੀ, ਕਰਨਗੇ, ਪਰ ਜੋ ਜਾਇਜ਼ ਹੈ ਉਹ ਹੋਣਾ ਚਾਹੀਦਾ, ਜੋ ਜਾਇਜ਼ ਨਜਾਇਜ਼ ਕੋਈ ਧੱਕਾ ਨਹੀਂ ਹੋਣਾ ਚਾਹੀਦਾ।
ਜੀ।
ਜੇ ਕੋਈ ਮਤਲਬ ਗਲਤ ਕੰਮ ਕੀਤਾ ਤਾਂ ਬਖਸ਼ਿਆ ਨਹੀਂ ਜਾਣਾ ਚਾਹੀਦਾ। ਸਿੱਟਾਂ ਸਿੱਟਾਂ ਬਣਾਈਆਂ ਹੋਈਆਂ ਨੇ, ਸਿੱਟਾਂ ਸਿੱਟਾਂ ਖੇਡੀ ਜਾਂਦੇ ਨੇ, ਇਦੋਂ ਵੱਧ ਹੋਰ ਕੁਛ ਨਹੀਂ।
ਕਿਉਂਕਿ ਮੈਂ ਤੁਹਾਨੂੰ ਦੱਸ ਦਿੰਦਾ, ਅੱਜ ਇੱਕ ਸੀਟ ਹੋਰ ਪਟਿਆਲੇ ਜਾ ਰਹੀ ਹੈ ਕਰਨਲ ਮਾਮਲੇ ਬਾੜ ਦੇ ਵਿੱਚ, ਅਪਡੇਟ ਦੇ ਦੇਣਾ। ਉਹ ਅੱਜ ਉੱਥੇ ਖੁਦ ਸਾਰੇ ਆਮ ਲੋਕਾਂ ਨਾਲ ਗੱਲਬਾਤ ਕਰੇਗੀ ਜਿਹੜੇ ਨੇ ਇਹ ਘਟਨਾ ਦੇਖੀ ਸੀ। ਇੱਥੇ ਵੀ ਦੇਖੋ ਸੀਟ ਆ ਗਈ।
ਹਾਂਜੀ, ਦੇਖੋ ਸਿੱਟ ਤਾਂ ਘਟਨਾ ਕਰ ਹੁਣ ਘਟਨਾ ਦਾ ਲੋਕਾਂ ਨੂੰ ਪਤਾ ਹੀ ਹੈ ਜੀ, ਸਿੱਟ ਨੂੰ ਵੀ ਪਤਾ ਹੈ, ਸਰਕਾਰ ਨੂੰ ਵੀ ਪਤਾ ਹੈ, ਸਾਰੇ ਪਟਿਆਲੇ ਨੂੰ ਕੀ ਸਾਰੇ ਦੁਨੀਆ ਨੂੰ ਵੀ ਪਤਾ ਜੀ ਕੀ ਬਣਿਆ। ਤੇ ਹੁਣ ਸਿੱਟ ਉਹਦਾ ਕੀ ਰਿਜ਼ਲਟ ਦੱਸੂ, ਇਹ ਤਾਂ ਇੱਕ ਲਮਕਾਉਣ ਵਾਲੀ ਪਾਲਿਸੀ ਹੈ, ਇਹ ਤੋਂ ਬਾਅਦ ਹੋਰ ਕੁਝ ਨਹੀਂ। ਦੋਸ਼ੀਆਂ ਨੂੰ ਉਹਨਾਂ ਦੇ ਦੋਸ਼ ਦੀ ਕੀਤੀ ਹੋਈ ਜਿਹੜੀ ਹੈ ਉਹ ਸਜ਼ਾ ਮਿਲਣੀ ਚਾਹੀਦੀ ਹੈ।
ਪਰ ਇਨਸਾਫ ਤਾਂ ਮਿਲ ਨਹੀਂ ਨਾ ਰਿਹਾ। ਤੁਹਾਨੂੰ ਲੱਗਦਾ ਨਹੀਂ ਵੀ ਜੇ ਵਿਕਰਮ ਮਜੀਠੀਆ ਆਪਣੇ ਬਾਰੇ ਬੋਲਦੇ ਨੇ, ਜੇਕਰ ਇਹ ਲੋਕ ਆਪਣੇ ਪੰਜਾਬ ਦੇ ਬੱਚਿਆਂ ਦੇ ਭਵਿੱਖ ਬਾਰੇ ਹੈ ਨਾ, ਕੋਈ ਵਧੀਆ ਕੰਮਕਾਰ ਬਾਰੇ, ਗਰੀਬਾਂ ਬਾਰੇ ਬੋਲਣ, ਤਾਂ ਸ਼ਾਇਦ ਭਗਵੰਤ ਮਾਨ ਸਾਹਿਬ ਕੁਝ ਸੁਣ ਕੇ ਕੰਮ ਹੀ ਕਰ ਦੇਣ ਵਧੀਆ।
ਦੇਖੋ ਜੀ, ਜਿਹੜੇ ਵੱਡੇ ਲੋਕ ਹੁੰਦੇ ਨੇ ਇਹ ਲੋਕਾਂ ਦੇ ਬੱਚਿਆਂ, ਜੇ ਲੋਕਾਂ ਦੇ ਬੱਚੇ ਪੜ੍ਹ ਕੇ ਫਿਰ ਤਾਂ ਇਹਨਾਂ ਦੇ ਬੱਚਿਆਂ ਦੇ ਬਰਾਬਰ ਹੋ ਜਾਣਗੇ।
ਜੀ
ਇਹ ਨਹੀਂ ਚਾਹੁੰਦੇ ਹੁੰਦੇ ਰਾਜਨੀਤਿਕ ਲੀਡਰ ਕਿਸੇ ਪਾਰਟੀ ਦਾ, ਉਹ ਨਹੀਂ ਚਾਹੁੰਦਾ ਹੁੰਦਾ ਵੀ ਸਾਡੇ ਬੱਚਿਆਂ ਦੇ ਬਰਾਬਰ ਆਮ ਲੋਕਾਂ ਦੇ ਬੱਚੇ ਹੋਣ। ਇਸ ਕਰਕੇ ਇਹਨਾਂ ਤੋਂ ਬੱਚਿਆਂ ਦੀ ਤਰੱਕੀ ਵਾਸਤੇ ਤਾਂ ਤੁਸੀਂ ਬਹੁਤੀ ਆਸ ਨਾ ਰੱਖੋ, ਨਾ ਹੀ ਰੱਖਣੀ ਚਾਹੀਦੀ ਹੈ, ਨਾ ਹੀ ਇਹ ਬੱਚਿਆਂ ਦਾ ਲੋਕਾਂ ਦੇ ਦਾ ਕੁਝ ਕਰਦੇ ਹੁੰਦੇ ਨੇ, ਇਹ ਤਾਂ ਆਪਦਿਆਂ ਦੇ ਹੀ ਕਰਦੇ ਹੁੰਦੇ ਨੇ ਵੀ ਠੀਕ ਹੈ। ਹੁਣ ਜਿਹੜਾ ਇਹ ਇਹਨਾਂ ਦਾ ਰਾਜ ਰੌਲਾ ਪਿਆ ਹੋਇਆ ਉਹਦੇ 'ਚ ਕਿਸ ਤਰ੍ਹਾਂ ਡੀਲ ਕਰਦੇ ਨੇ ਆਉਣ ਵਾਲਾ ਸਮਾਂ ਦੱਸੂ।
ਜੀ। ਚਲੋ ਅਰਜਿੰਦਰ ਜੀ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਤੁਸੀਂ ਬਹੁਤ ਵਧੀਆ ਨੌਲੇਜ ਦਿੱਤੀ ਸਾਡੇ ਦਰਸ਼ਕਾਂ ਨੂੰ ਵੀ, ਮੈਨੂੰ ਵੀ, ਤੇ ਖਾਸ ਕਰ ਮੱਲੀ ਜੀ ਨਾਲ ਜੁੜੇ ਸੀ ਉਹਨਾਂ ਨੂੰ ਵੀ। ਤੇ ਆਖਿਰ ਇਹ ਗੇਮ ਚੱਲ ਗਈ ਸਿੱਟ ਸਿੱਟ ਸਿੱਟ। ਅਸੀਂ ਅਸੀਂ ਜ਼ਰੂਰ ਆਸ ਕਰਦੇ ਹਾਂ ਕਿ ਸਾਡਾ ਇਹ ਚੈਨਲ, ਇਹ ਪ੍ਰੋਗਰਾਮ ਆਪਣਾ ਹੁਣ ਭਗਵੰਤ ਮਾਨ ਸਾਹਿਬ ਤੇ ਹੋਰ ਵੱਡੇ ਲੀਡਰ ਦੇਖਣ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਵੀ ਅਸਲੀਅਤ ਕੀ ਹੈ। ਤੇ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
Thank you sir.
ਸੋ ਦੋਸਤੋ, ਸਾਡੇ ਨਾਲ ਜੁੜੇ ਸੀ ਅਰਜਿੰਦਰ ਜੀ, ਸਾਡਾ ਅਕਸਰ ਜੁੜਦੇ ਸਹਿਯੋਗੀ ਨੇ, ਤੇ ਵਿੱਚ ਮਾਲਵਿੰਦਰ ਜੀ ਵੀ ਕੁਝ ਸਮੇਂ ਲਈ ਆਏ ਸੀ, ਸਾਡੇ ਕਿਸਾਨ ਭਰਾ ਨੇ, ਦਰਸ਼ਕ ਵੀ ਨੇ। ਤੇ ਜਿਹੜੀ ਅੱਜ ਗੱਲ ਸੀਗੀ ਕਿ ਵਿਕਰਮ ਮਜੀਠੀਆ ਦੀ ਸਿਕਿਉਰਿਟੀ ਵਾਪਸ ਲੈ ਲਈ ਗਈ ਹੈ, ਉਹਨਾਂ ਨੇ ਤੰਜ ਕੱਸਿਆ ਵੀ ਗੱਲ ਤਾਂ ਪੰਜਾਬ ਵਿੱਚ ਬਦਲਾਅ ਦੀ ਸੀ, ਤੁਸੀਂ ਤਾਂ ਬਦਲਾਖੋਰ ਦੀ ਨੀਤੀ ਅਪਣਾ ਲਈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦਾ ਵੀ ਬਿਆਨ ਸਾਹਮਣੇ ਆਇਆ ਹੈ ਅਤੇ ਦਲਜੀਤ ਚੀਮਾ ਨੇ ਵੀ ਤੰਜ ਕਸੇ ਨੇ ਭਗਵੰਤ ਮਾਨ ਤੇ। ਉਹਨਾਂ ਨੇ ਕਿਹਾ ਕਿ ਜੇਕਰ ਕੋਈ ਐਕਸ਼ਨ ਜਾਂ ਕੋਈ ਗੱਲਬਾਤ ਹੁੰਦੀ ਹੈ ਸਾਡੇ ਨਾਲ ਜਾਂ ਸਾਡੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਦਾ, ਤਾਂ ਫਿਰ ਉਸ ਦਾ ਨੁਕਸਾਨ, ਉਹਦਾ ਸਿੱਧਾ ਜ਼ਿੰਮੇਵਾਰ ਪੰਜਾਬ ਪੁਲਿਸ ਹੈ, ਪੰਜਾਬ ਪੁਲਿਸ ਦੇ ਅਧਿਕਾਰੀ ਤੇ ਸਿੱਧਾ ਭਗਵੰਤ ਮਾਨ ਹੋਣਗੇ। ਦੋਸਤੋ, ਤੁਹਾਨੂੰ ਦੱਸ ਦਿੰਦਾ ਕਿ ਇਹ ਦੋ ਹਜ਼ਾਰ ਤੇਰਾਂ ਦੇ ਵਿੱਚ ਇੱਕ ਮਾਮਲਾ ਉੱਠਿਆ ਸੀ ਡਰੱਗ ਕੇਸ ਦੇ ਵਿੱਚ। ਹੁਣ ਸਿਕਿਉਰਿਟੀ ਤਾਂ ਹਟਾਈ ਗਈ ਹੈ ਕਿਉਂਕਿ ਵਿਕਰਮ ਮਜੀਠੀਆ ਹਾਰ ਚੁੱਕੇ ਨੇ। ਸਿਕਿਉਰਿਟੀ ਹਟਣੀ ਵੀ ਚਾਹੀਦੀ ਹੈ ਕਿਉਂਕਿ ਆਮ ਲੋਕਾਂ ਦਾ ਜਿਹੜੇ ਇਨਕਮ ਟੈਕਸ ਪੇ ਕਰਦੇ ਨੇ, ਉਹਨਾਂ ਦੇ ਖਰਚਿਆਂ ਚੋਂ, ਉਹਨਾਂ ਦੇ ਪੈਸਿਆਂ ਚੋਂ ਇਹ ਖਰਚੇ ਕੀਤੇ ਜਾਂਦੇ ਸਿਕਿਉਰਟੀਆਂ ਦੇ। ਅਸੀਂ ਜੇ ਤੁਹਾਨੂੰ ਦੋਸਤੋ ਲੱਗਦਾ ਹੈ ਵੀ ਹਾਂ ਸਿਕਿਉਰਿਟੀ ਹਟਾਈ ਗਈ ਹੈ, ਸਹੀ ਹੈ ਵਿਕਰਮ ਮਜੀਠੀਆ, ਤਾਂ ਪਲੀਜ਼ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਕਿਉਂਕਿ ਤੁਹਾਡੇ ਕਮੈਂਟ ਅਜਿਹੇ ਲੀਡਰਾਂ ਦੇ ਕੰਨ ਤੇ ਅੱਖਾਂ ਖੋਲਣਗੇ। ਵੱਧ ਤੋਂ ਵੱਧ ਸ਼ੇਅਰ। ਸੋ ਦੋਸਤੋ, ਇਹ ਸੀ ਮੇਰਾ ਅੱਜ ਸਵੇਰ ਦਾ ਲਾਈਵ ਪ੍ਰੋਗਰਾਮ। ਤੁਹਾਡੇ ਨਾਲ ਦੁਬਾਰਾ ਜੁੜਾਂ ਕੋਈ।